ਦੀਪਕ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਪਿਛਲੇ ਦਿਨਾਂ ਤੋਂ ਅਸੀਂ ਗੱਲ ਸਾਂਝੀ ਕਰਦੇ ਆ ਰਹੇ ਹਾਂ, ਇਕ ਦੇਸ਼ ਇਕ ਚੋਣ ਵਾਲਾ ਜਿਹੜਾ ਬਿੱਲ ਹੈ ਉਹ ਸੰਸਦ ਦੇ ਵਿੱਚ ਹੁਣ ਉਹਨੂੰ ਪੇਸ਼ ਕਰ ਦਿੱਤਾ ਗਿਆ, ਪਰ ਪਾਸ ਹੋਣ ਦੇ ਕਿੰਨੇ ਕੁ ਆਸਾਰ ਇਹਦੇ ਨਜ਼ਰ ਆ ਰਹੇ ਨੇ? ਕੀ ਰਿਐਕਸ਼ਨ ਹੈ ਇਸ ਬਿੱਲ ਨੂੰ ਲੈ ਕੇ?
ਇਹ ਬਿੱਲ ਉਸ ਸਮੇਂ ਤੋਂ ਹੀ ਚਰਚਾ 'ਚ ਹੈ ਜਦ ਤੋਂ ਇਹਦੇ ਲਈ ਬਕਾਇਦਾ ਤੌਰ ਤੇ ਰਾਮਨਾਥ ਕੋਵਿੰਦ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਸੀ।
ਜੀ।
ਉਸ ਕਮੇਟੀ ਨੇ ਆਪਣੀ ਰਿਪੋਰਟ ਤਿਆਰ ਕਰਕੇ ਦਿੱਤੀ ਔਰ ਨਰਿੰਦਰ ਮੋਦੀ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਦੀ ਕੈਬਨਿਟ ਨੇ ਬਕਾਇਦਾ ਤੌਰ ਤੇ ਉਸ ਰਿਪੋਰਟ ਨੂੰ ਸਤੰਬਰ ਮਹੀਨੇ 'ਚ ਹੀ ਮਨਜ਼ੂਰ ਕਰ ਲਿਆ ਸੀ।
ਜੀ।
ਤੇ ਉਸ ਤੋਂ ਬਾਅਦ ਹੀ ਇਸ ਗੱਲ ਦੀ ਚਰਚਾ ਜ਼ੋਰ ਫੜ ਗਈ ਸੀ ਕਿ ਇਸ ਨੂੰ ਇਸ ਸਰਦ ਰੁੱਤ ਇਜਲਾਸ ਦੇ ਦੌਰਾਨ ਹੀ ਲਿਸਟ ਕਰਕੇ ਸੰਸਦ 'ਚ ਲਿਆਂਦਾ ਜਾ ਸਕਦਾ।
ਹੂੰ ਹੂੰ
ਆਪਾਂ ਇਹਦੇ ਉੱਪਰ ਪਹਿਲਾਂ ਵੀ ਦੋ ਤਿੰਨ ਵਾਰ ਵਿਸਥਾਰਤ ਚਰਚਾ ਕਰ ਚੁੱਕੇ ਹਾਂ ਕਿ ਇਹ ਬਿੱਲ ਨੂੰ ਪੇਸ਼ ਕਰਨ ਦੀ ਤਿਆਰੀ ਹੈ, ਸਾਰਾ ਕੁਛ ਹੈ।
ਜੀ
ਸੋ ਆਖਰ ਫਿਰ ਉਹ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਉਸ ਮਤੇ ਨੂੰ ਤੇ ਉਹ ਬਿੱਲ ਦਾ ਰੂਪ ਲੈ ਲਿਆ।
ਜੀ।
ਤੇ ਪਹਿਲਾਂ ਲਿਸਟਿੰਗ 'ਚ ਸੀਗਾ ਕਿ ਸ਼ਾਇਦ ਸੋਮਵਾਰ ਇਹ ਪੇਸ਼ ਕੀਤਾ ਜਾਵੇ, ਫਿਰ ਅਚਾਨਕ ਪਤਾ ਨਹੀਂ ਉਸ ਦਿਨ ਕਿਉਂ ਹਟਾਇਆ ਗਿਆ ਤੇ ਉਸ ਦਿਨ ਨਹੀਂ ਆਇਆ। ਤੇ ਅੱਜ ਦਿਨ ਮੰਗਲਵਾਰ ਦੇ ਹਵਾਲੇ ਨਾਲ ਅੱਜ ਭਾਰਤ ਦੇ ਵਿੱਚ ਇਸ ਬਿੱਲ ਨੂੰ ਪੇਸ਼ ਕੀਤਾ ਗਿਆ।
ਜੀ।
ਭਾਰਤੀ ਸਮੇਂ ਅਨੁਸਾਰ ਦਿਨ ਦੇ ਹਿਸਾਬ ਨਾਲ 17 ਦਸੰਬਰ ਸੀਗਾ ਔਰ ਸਰਦ ਰੁੱਤ ਇਜਲਾਸ ਦਾ 17ਵਾਂ ਦਿਨ ਸੀਗਾ ਜਦੋਂ ਭਾਰਤ ਦੇ ਕੇਂਦਰੀ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਹੋਰਾਂ ਨੇ ਇਸ ਨੂੰ ਲੋਕ ਸਭਾ 'ਚ ਪੇਸ਼ ਕੀਤਾ।
ਹੂੰ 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 ਹੂੰ
ਹੁਣ ਇਸ ਬਿੱਲ ਦੇ ਪੇਸ਼ ਹੋਣ ਦੇ ਹਵਾਲੇ ਨਾਲ ਹੀ ਇਹ ਪਹਿਲੂ ਸੀਗਾ ਕਿ ਇਸ ਨੂੰ ਪੇਸ਼ ਕਰਨ ਦੇ ਲਈ VOTING ਪ੍ਰਕਿਰਿਆ 'ਚ ਲਿਜਾਂਦਾ ਗਿਆ।
ਜੀ।
ਸੋ ਕੀ ਇਹਨੂੰ ਪੇਸ਼ ਕੀਤਾ ਜਾਵੇ, ਕਿਉਂਕਿ ਇਹਦਾ ਵਿਰੋਧ ਬਹੁਤ ਸੀਗਾ, ਮੁੱਦਾ ਸੀਗਾ ਕਾਫੀ ਪਹਿਲੂਆਂ ਤੇ। ਸੋ ਉਸ ਨੂੰ ਆਧਾਰ ਤੇ ਜਦੋਂ VOTING ਪ੍ਰਕਿਰਿਆ ਆਈ ਤਾਂ ਇਹ ਨਵੀਂ ਸੰਸਦ ਦੇ ਵਿੱਚ ਹੈ ਤੇ ਨਵੀਂ ਸੰਸਦ 'ਚ ਇਸ ਬਿੱਲ ਦੇ ਹਵਾਲੇ ਨਾਲ VOTING ਪ੍ਰਕਿਰਿਆ ਇਲੈਕਟ੍ਰੋਨਿਕ ਤਰੀਕੇ ਨਾਲ ਪਹਿਲੀ ਵਾਰ ਹੋਈ।
ਹੂੰ ਹੂੰ
ਤੇ ਉਸ ਸਮੇਂ 369 ਦੇ ਕਰੀਬ ਜਿਹੜੇ ਮੈਂਬਰ ਸੀਗੇ ਉਹ ਉੱਥੇ ਮੌਜੂਦ ਸੀਗੇ। ਸੋ ਉਹਨਾਂ ਦੇ ਵਿੱਚੋਂ ਫਿਰ 220 ਇਹਦੇ ਹੱਕ 'ਚ ਭੁਗਤੇ ਤੇ 149 ਇਹਦੇ ਵਿਰੋਧ 'ਚ ਭੁਗਤੇ।
ਜੀ। ਹੂੰ ਹੂੰ
ਫਿਰ ਮਤਲਬ ਇਹਦਾ ਇਹ ਵੀ ਵਿਰੋਧ ਉੱਠਿਆ ਕਿ ਨਹੀਂ ਜੀ, ਇਹ ਇਲੈਕਟ੍ਰੋਨਿਕ ਤਰੀਕੇ ਦੀ ਬਜਾਏ ਪਰਚੀ ਵਾਲੀ ਪ੍ਰਕਿਰਿਆ ਨਾਲ ਆਵੇ। ਤੇ ਉਹਦੇ ਤੇ ਫਿਰ ਅਮਿਤ ਸ਼ਾਹ ਨੇ ਵੀ ਕਿਹਾ ਕਿ ਠੀਕ ਹੈ, ਫਿਰ ਪਰਚੀ ਰਾਹੀਂ ਕਰਾ ਕੇ ਦੇਖ ਲਓ। ਜਦੋਂ ਪਰਚੀ ਰਾਹੀਂ ਵੀ ਕਰਾਇਆ ਗਿਆ ਤਾਂ ਫਿਰ ਉਸ ਸਮੇਂ ਜੇਕਰ ਆਪਾਂ ਦੇਖੀਏ ਤਾਂ ਉਹ ਮੈਂਬਰਾਂ ਦੀ ਜਿੰਨੀ ਮੌਜੂਦਗੀ ਸੀ ਉਹਦੇ ਵਿੱਚ ਫਿਰ 269 ਇਹਦੇ ਹੱਕ 'ਚ ਆਏ ਤੇ 198 ਇਹਦੇ ਵਿਰੋਧ 'ਚ ਆਏ।
ਜੀ। ਹੂੰ ਹੂੰ
ਸੋ ਦੋਵੇਂ ਪਾਸੇ ਇਹ ਗਿਣਤੀ 'ਚ ਵਾਧਾ ਹੋਇਆ, ਮਤਲਬ ਵਿਰੋਧ ਕਰਨ ਵਾਲਿਆਂ ਦਾ ਵੀ ਤੇ ਹੱਕ 'ਚ ਜਾਣ ਵਾਲਿਆਂ ਦਾ ਵੀ।
ਜੀ।
ਪਰ ਇਸ ਪ੍ਰਕਿਰਿਆ ਦੇ ਦਰਮਿਆਨ ਓਮ ਬਿਰਲਾ ਹੋਰਾਂ ਨੇ ਕਿਹਾ ਕਿ ਜੇਕਰ ਕਿਸੇ ਨੂੰ ਸ਼ੰਕੇ ਸ਼ੋਭੇ ਨੇ ਜੀ, ਜਿੰਨੇ ਸਮਾਂ ਚਾਹੋ, ਜਿੰਨੇ ਦਿਨ ਚਾਹੋ, ਆਪਾਂ ਇਹਦੇ ਪਰ ਚਰਚਾ ਕਰ ਸਕਦੇ ਹਾਂ। ਗ੍ਰਹਿ ਮੰਤਰੀ ਨੇ ਇਹਦਾ ਗੁਣਗਾਨ ਕੀਤਾ, ਬਾਕੀਆਂ ਨੇ ਨਰਿੰਦਰ ਮੋਦੀ ਦੇ ਹਵਾਲੇ ਨਾਲ ਮੰਤਰੀਆਂ ਨੇ ਗੁਣਗਾਨ ਕੀਤਾ। ਵਿਰੋਧੀ ਧਿਰ ਨੇ ਉਹੀ ਖਦਸ਼ੇ ਜਿਹੜੇ ਆਪਾਂ ਲਗਾਤਾਰ ਆਪਣੀ ਚਰਚਾ 'ਚ ਪ੍ਰਗਟਾਉਂਦੇ ਆਏ ਹਾਂ ਕਿ ਵੀ ਇਹਦੇ ਨਾਲ ਸੂਬਿਆਂ ਦਾ ਹੱਕ ਮਰ ਸਕਦਾ ਹੈ, ਇਹਦੇ ਨਾਲ ਮਤਲਬ ਕੇਂਦਰੀਕਰਨ ਹੋ ਜਾਣਾ ਸਿਸਟਮ ਦਾ, ਇਹਦੇ ਨਾਲ ਮਤਲਬ ਕਿਤੇ ਨਾ ਕਿਤੇ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਪੈਣਾ।
ਜੀ।
ਤੇ ਇਹ ਵੀ ਹਵਾਲਾ ਉੱਥੇ ਕੁਝ ਐਮਪੀਆਂ ਨੇ ਪ੍ਰਗਟਾਇਆ ਕਿ ਇਹਦੇ ਨਾਲ ਇੱਕ ਵਿਅਕਤੀ ਨੂੰ ਕੰਟਰੋਲ ਦੇਣ ਦੀ ਪ੍ਰਕਿਰਿਆ ਵੱਲ ਵਧਿਆ ਜਾ ਰਿਹਾ।
ਹੂੰ ਹੂੰ
ਸੋ ਇਹ ਸਾਰੇ ਖਦਸ਼ੇ ਬਿਲਕੁਲ ਉਹੀ ਨੇ ਜਿਹੜੇ ਆਪਾਂ ਲਗਾਤਾਰ ਇਸ ਪਰ ਚਰਚਾ ਕਰਦੇ ਆਏ ਹਾਂ।
ਜੀ।
ਪਰ ਇਹ ਸਭ ਦੇ ਬਾਵਜੂਦ ਵੀ ਸਭ ਨੂੰ ਇਹ ਆਮ ਤੌਰ ਤੇ ਜਦੋਂ ਆਪਾਂ ਵਰਤਾਰੇ 'ਚ ਦੇਖਦੇ ਹਾਂ, ਉਹਨੂੰ ਲੱਗਦਾ ਕਿ ਬੀਜੇਪੀ ਕੋਲ ਬਹੁਮਤ ਹੈਗਾ, ਐਨਡੀਏ ਦੇ ਰੂਪ ਦੇ ਵਿੱਚ ਉਹਨਾਂ ਕੋਲ ਦੋਵੇਂ ਥਾਵਾਂ ਤੇ ਬਹੁਮਤ ਹੈਗਾ, ਉਹਨਾਂ ਨੂੰ ਲੱਗਦਾ ਕਿ ਹੁਣ ਰਾਜ ਸਭਾ ਤੋਂ ਲੈ ਕੇ ਲੋਕ ਸਭਾ ਤੱਕ ਉਹ ਆਸਾਨੀ ਨਾਲ ਪਾਸ ਕਰਾ ਲੈਣਗੇ।
ਹੂੰ ਹੂੰ ਜੀ।
ਪਰ ਜਦੋਂ ਇਹ ਸੰਵਿਧਾਨਕ ਸੋਧ ਵਾਲਾ ਬਿੱਲ ਹੈ ਜਿਹੜਾ ਨਵੀਂ ਪ੍ਰਕਿਰਿਆ 'ਚ ਲੈ ਕੇ ਜਾਣਾ ਸਾਡੇ ਚੋਣ ਸਿਸਟਮ ਨੂੰ, ਉਹਦੇ ਲਈ ਬੀਜੇਪੀ ਲਈ ਇਸ ਨੂੰ ਪਾਸ ਕਰਾਉਣਾ ਇੰਨਾ ਆਸਾਨ ਨਹੀਂ ਹੋਏਗਾ, ਨਾ ਲੋਕ ਸਭਾ 'ਚ ਨਾ ਰਾਜ ਸਭਾ 'ਚ।
ਹੂੰ ਹੂੰ ਜੀ।
2/3 ਦੀ ਲੋੜ ਪੈਣੀ ਹੈ ਉਹਨਾਂ ਨੂੰ ਸਪਸ਼ਟ ਰੂਪ ਦੇ ਵਿੱਚ।
ਹੂੰ ਹੂੰ
ਜੇਕਰ ਉਸ ਪ੍ਰਕਿਰਿਆ 'ਚ ਆਪਾਂ ਦੇਖਣਾ ਹੋਵੇ ਤਾਂ 543 ਸੰਸਦ ਮੈਂਬਰ ਨੇ ਸਾਡੇ ਕੋਲ।
ਜੀ।
ਜੇ ਮੈਂ ਲੋਕ ਸਭਾ 'ਚ ਜਾਵਾਂ ਤਾਂ 543 ਚੋਂ ਜੇਕਰ ਉਹਨਾਂ ਨੇ ਇਸ ਨੂੰ ਬਹੁਮਤ ਨਾਲ ਪਾਸ ਕਰਾਉਣਾ ਹੈ ਤਾਂ 362 ਦਾ ਉਸ ਬਿੱਲ ਦੇ ਹੱਕ 'ਚ ਆਉਣਾ ਜ਼ਰੂਰੀ ਹੈ।
ਜੀ। ਹੂੰ ਹੂੰ
ਅਜੇ ਤਾਂ ਬਿੱਲ ਪੇਸ਼ ਕਰਾਉਣ ਵਾਲਾ ਮਸਲਾ ਸੀ ਨਾ, ਉੱਥੇ ਤਾਂ ਬਹੁਮਤ ਨਾਲ ਸਰ ਗਿਆ ਕਿ ਹਾਂ ਜੀ ਜਿਹੜੇ ਵੱਧ ਨੇ ਉਧਰ ਵਾਲੇ ਹਵਾਲੇ ਨਾਲ।
ਜੀ।
ਪਰ ਜੇਕਰ ਇਸ ਨੂੰ ਪਾਸ ਕਰਾਉਣਾ ਹੈ, ਉਸ ਤੋਂ ਬਾਅਦ ਕਾਨੂੰਨ ਦੀ ਪ੍ਰਕਿਰਿਆ 'ਚ ਇਹਨੂੰ ਲੈ ਕੇ ਜਾਣਾ, ਇਹ ਲਾਗੂ ਕਰਨਾ ਕਿ ਇੱਕ ਦੇਸ਼ ਚੋਣ ਹੋਵੇ, ਤਾਂ ਬੀਜੇਪੀ ਨੂੰ ਜਿਹੜੇ ਕੋਲ 543 ਚੋਂ ਜੇ ਐਨਡੀਏ ਦੇ ਹਵਾਲੇ ਨਾਲ ਮੈਂ ਦੇਖਾਂ ਤਾਂ 292 ਸੰਸਦ ਮੈਂਬਰ ਨੇ, ਪਰ ਉਹਨੂੰ ਬਹੁਮਤ ਨਾਲ ਪਾਸ ਕਰਾਉਣ ਲਈ 362 ਦੀ ਲੋੜ ਹੈ।
ਜੀ। ਹੂੰ ਹੂੰ ਜੀ।
ਇਹ ਜਿਹੜਾ ਫਰਕ ਹੈ ਉਹਨੇ ਕਿੱਥੋਂ ਪੂਰਾ ਕਰਨਾ?
ਜੀ।
ਇਸੇ ਤਰ੍ਹਾਂ ਜੇ ਮੈਂ ਰਾਜ ਸਭਾ 'ਚ ਦੇਖਦਾ, ਰਾਜ ਸਭਾ 'ਚ ਕੁੱਲ ਸਾਡੇ ਕੋਲ ਜੇ 245 ਲੋਕ ਰਾਜ ਸਭਾ ਦੇ ਮੈਂਬਰ ਨੇ, ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ 'ਚੋਂ ਐਨਡੀਏ ਕੋਲ 112 ਨੇ, ਤੇ ਜਿਹੜੇ ਨਾਮਜ਼ਦ ਕੀਤੇ ਨੇ 6, ਉਹ ਵੀ ਜੇ ਆਪਾਂ ਐਨਡੀਏ ਦੇ ਪਾਲੇ 'ਚ ਗਿਣ ਰਹੇ ਹਾਂ ਤਾਂ ਉਹ 118 ਹੋ ਜਾਂਦੀ ਹੈ ਗਿਣਤੀ।
ਹੂੰ ਹੂੰ ਜੀ।
245 ਚੋਂ 118 ਇਹਨਾਂ ਕੋਲ ਨੇ, ਪਰ ਜੇਕਰ ਇੱਥੇ ਵੀ ਬਹੁਮਤ ਨਾਲ ਪਾਸ ਕਰਾਉਣਾ ਤਾਂ 118 ਨਾਲ ਨਹੀਂ ਸਰਨਾ, 164 ਚਾਹੀਦੇ ਨੇ।
ਜੀ।
ਸੋ ਇਸ ਲਈ ਦੋਵੇਂ ਪਾਸੇ ਚੁਣੌਤੀ ਹੈ। ਹਾਂ, ਜੇ ਮੈਂ ਪਾਰਟੀ ਵਾਈਜ਼ ਦੇਖਾਂ ਤਾਂ ਪਾਰਟੀ ਵਾਈਜ਼ ਜੇ ਆਪਾਂ ਦੇਖੀਏ, ਰਾਜਨੀਤਿਕ ਪਾਰਟੀਆਂ ਜਿਹੜੀਆਂ ਅੰਦਰ ਨੁਮਾਇੰਦਗੀ ਕਰਦੀਆਂ ਨੇ ਧਿਰਾਂ, ਚਾਹੇ ਉਹ ਕਿਸੇ ਦਾ ਇੱਕ ਐਮਪੀ ਹੈ, ਕਿਸੇ ਦਾ 2 ਹੈ, ਕਿਸੇ ਦਾ 3 ਹੈ, ਕਿਸੇ ਦਾ 10 ਨੇ, ਕਿਸੇ ਦੇ 4 ਨੇ, ਜੇਕਰ ਉਸ ਵੱਲ ਦੇਖੀਏ ਤਾਂ 47 ਰਾਜਨੀਤਿਕ ਪਾਰਟੀਆਂ ਇਸ ਤੇ ਇੱਕ ਦੇਸ਼ ਇੱਕ ਚੋਣ ਦੇ ਬਿੱਲ ਦੇ ਹੱਕ 'ਚ ਨੇ, ਤੇ 15 ਰਾਜਨੀਤਿਕ ਪਾਰਟੀ, 47 ਕੁੱਲ ਪਾਰਟੀਆਂ ਨੇ ਜਿਨ੍ਹਾਂ 'ਚੋਂ 32 ਇਸ ਦੇ ਹੱਕ 'ਚ ਨੇ, 15 ਇਹਦੇ ਵਿਰੋਧ 'ਚ ਖੜੀਆਂ ਨੇ।
ਹੂੰ ਹੂੰ ਜੀ।
ਸੋ 47 ਰਾਜਨੀਤਿਕ ਦਲਾਂ 'ਚੋਂ 32 ਇੱਕ ਦੇਸ਼ ਇੱਕ ਚੋਣ ਦੇ ਹੱਕ 'ਚ ਜਾ ਰਹੇ ਨੇ, 15 ਵਿਰੋਧ 'ਚ ਜਾ ਰਹੇ ਨੇ। ਪਰ 362 ਦਾ ਅੰਕੜਾ ਲੋਕ ਸਭਾ 'ਚ ਤੇ ਇਸੇ ਤਰ੍ਹਾਂ 164 ਦਾ ਅੰਕੜਾ ਰਾਜ ਸਭਾ 'ਚ, ਇਹ ਚੁਣੌਤੀ ਹੈ ਬੀਜੇਪੀ ਲਈ।
ਹੂੰ ਹੂੰ
ਹਾਂ, ਜਿਸ ਤਰ੍ਹਾਂ ਢੰਗ ਤਰੀਕਾ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਈ ਸੂਬਿਆਂ ਦੇ ਵਿੱਚ ਸਰਕਾਰਾਂ ਡੇਗ ਕੇ ਬਣਾਉਣ ਵਾਲਾ ਜਿਹੜਾ ਕਾਂਗਰਸ ਕਿਸੇ ਸਮੇਂ ਅਪਣਾਉਂਦੀ ਆਈ ਹੈ ਕਿ ਪਹਿਲਾਂ ਸਰਕਾਰ ਨੂੰ ਵਿਸਾਖੀਆਂ ਦੇ ਸਹਾਰੇ ਖੜੀ ਕਰ ਦਿਓ ਜੇ ਆਪਣੇ ਕੋਲ ਬਹੁਮਤ ਨਹੀਂਗਾ, ਬਾਅਦ ਚੋਂ ਡੇਗ ਕੇ ਚੋਣਾਂ ਕਰਾ ਲਓ।
ਜੀ ਜੀ
ਪਰ ਬੀਜੇਪੀ ਨੇ ਉਹ ਨੁਕਤੇ ਨੂੰ ਥੋੜਾ ਤਬਦੀਲ ਕਰਕੇ ਬਦਲਿਆ ਕਿ ਆਪਾਂ ਸਮਰਥਨ ਹੀ ਇਸ ਹਿਸਾਬ ਨਾਲ ਦਿਓ ਕਿ ਸਰ ਕੰਟਰੋਲ ਆਪਣੇ ਚ ਰਹੇ, ਚਾਹੇ ਆਪਾਂ ਨੂੰ ਮਹਾਰਾਸ਼ਟਰ 'ਚ ਕਦੇ ਉਪ ਮੁੱਖ ਮੰਤਰੀ ਬਣਾਉਣਾ ਪੈ ਜਾਵੇ, ਫਿਰ ਅਗਲੀ ਵਾਰ ਉਸੇ ਨੂੰ ਮੁੱਖ ਮੰਤਰੀ ਬਣਾ ਲਓ, ਮੁੱਖ ਮੰਤਰੀ ਉਪ ਮੁੱਖ ਮੰਤਰੀ ਬਣਾ ਲਓ, ਸੋ ਜੋ ਮਰਜ਼ੀ ਕਰਨਾ ਹੋਵੇ।
ਜੀ।
ਉਹ ਪ੍ਰਕਿਰਿਆ ਜਿਹੜੀ ਹੈਗੀ ਉਹਦੇ ਕਾਰਨ ਵਿਰੋਧੀ ਦਲਾਂ ਨੂੰ ਇਹ ਖਤਰਾ ਖੜਾ ਕਿ ਜਾਂ ਤਾਂ ਬੀਜੇਪੀ ਖਰੀਦ ਸਕਦੀ ਹੈ ਐਮਪੀਆਂ ਨੂੰ, ਹੈ, ਜਾਂ ਬੀਜੇਪੀ ਡਰਾ ਸਕਦੀ ਹੈ ਐਮਪੀਆਂ ਨੂੰ, ਠੀਕ ਹੈ ਨਾ, ਜਾਂ ਬੀਜੇਪੀ ਇਸ ਨੀਤੀ ਤੇ ਕੰਮ ਕਰ ਰਹੀ ਹੈ ਕਿ ਆਪਾਂ ਇਹਨੂੰ ਸਹਿਮਤੀ ਵਾਲੇ ਪਾਸੇ ਲੈ ਜਾਈਏ, ਗਿਣਤੀ ਮਿਣਤੀ 'ਚ ਸਾਡੀ ਕਿਤੇ ਬਦਨਾਮੀ ਨਾ ਹੋ ਜਾਵੇ।
ਹੂੰ ਜੀ।
ਸੋ ਸਹਿਮਤੀ ਵਾਲੀ ਪ੍ਰਕਿਰਿਆ 'ਚ ਹੁਣ ਇਹ ਫਿਰ ਕਮੇਟੀ ਕੋਲ ਜਾਊਗਾ, ਕਮੇਟੀ ਤੋਂ ਬਾਅਦ ਇਹ ਰਾਜਨੀਤਿਕ ਪਾਰਟੀਆਂ ਕੋਲ ਜਾਊਗਾ, ਸੂਬਿਆਂ ਵਾਲਾ ਹਵਾਲਾ ਵੀ ਖੜਾ, ਜੇ 100 ਦਿਨਾਂ 'ਚ ਇਕੱਠੀ ਚੋਣ ਕਰਾਉਣੀ, ਆਪਾਂ ਇਹ ਪ੍ਰਕਿਰਿਆ ਤੇ ਗੱਲ ਕਰ ਚੁੱਕੇ ਹਾਂ। ਸੋ ਇਸ ਲਈ ਹੁਣ ਦੇਖਣ ਵਾਲੀ ਗੱਲ ਹੈ ਕਿ ਬੀਜੇਪੀ ਰਾਜਨੀਤਿਕ ਦਾਅ ਦੇ ਹਵਾਲੇ ਨਾਲ ਜਾਂਦੀ ਹੈ ਜਾਂ ਆਪਣੀ ਏਜੰਸੀਆਂ ਜਿਹੜੀਆਂ ਈਡੀ, ਸੀਬੀਆਈ ਇਹਨਾਂ ਦੀ ਤਾਕਤ ਦੇ ਹਵਾਲੇ ਨਾਲ ਜਾਂਦੀ ਹੈ, ਜਾਂ ਉਹ ਇੱਕ ਸੂਝ ਦੇ ਹਵਾਲੇ ਨਾਲ ਸਹਿਮਤੀ ਵਾਲੇ ਪਾਸੇ ਨੂੰ ਜਾਂਦੀ ਹੈ।
ਜੀ। ਹੂੰ ਜੀ।
ਸੋ ਕੁੱਲ ਮਿਲਾ ਕੇ ਜੋ ਮਰਜ਼ੀ ਹੋਵੇ, ਪਰ ਮੈਨੂੰ ਲੱਗਦਾ ਕਿ ਇਹ ਮਾਮਲਾ ਇੱਕ ਦੇਸ਼ ਇੱਕ ਚੋਣ ਦਾ ਮਾਮਲਾ ਇਕੱਲੀ ਸੰਸਦ ਦਾ ਮਾਮਲਾ ਨਹੀਂ ਹੈ, ਇਹ ਭਾਰਤ ਦੇ ਹਰ ਵਾਸੀ ਦਾ, ਹਰ ਵੋਟਰ ਦੇ ਭਵਿੱਖ ਦਾ ਮਾਮਲਾ।
ਹੂੰ
ਉਹਨਾਂ ਦੀ ਰਾਏ ਕਿਸ ਰੂਪ ਚ ਆਉਂਦੀ ਹੈ, ਇਹਦੇ ਉੱਪਰ ਵੀ ਨਜ਼ਰ ਰਹੇਗੀ।
ਜੀ। ਅੱਛਾ ਦੀਪਕ ਜੀ, ਕੱਲ੍ਹ ਆਪਾਂ ਗੱਲ ਕਰਦੇ ਸੀ ਕਿ ਮਹਿਲਾ ਕਮਿਸ਼ਨ ਨੇ harjinder singh dhami ਵੱਲੋਂ ਜਿਹੜੀ ਗੱਲ ਪਿਛਲੇ ਦਿਨੀ ਆਖੀ ਗਈ ਸੀ, ਉਹ ਵੀਡੀਓ ਦਾ ਜ਼ਿਕਰ ਹੋਇਆ ਸੀ ਵੀ ਉਹ ਮਾਮਲਾ ਮਹਿਲਾ ਕਮਿਸ਼ਨ ਤੱਕ ਪਹੁੰਚਿਆ ਸੀ। ਕੱਲ੍ਹ ਤੁਸੀਂ ਉਹਦੇ ਬਾਰੇ ਬੜੇ ਵਿਸਥਾਰ ਸਹਿਤ ਦੱਸਿਆ ਸੀ, ਪਰ ਜਿਹੜੇ ਉਹ ਗੱਲ ਨੂੰ ਅਜੇ ਤੱਕ ਠੱਲ ਪਈ ਨਹੀਂ, ਕਿਉਂਕਿ harjinder singh dhami ਦੇ ਅਸਤੀਫੇ ਦੀ ਮੰਗ ਹੁਣ ਕੀਤੀ ਜਾ ਰਹੀ ਹੈ ਤੇ ਬੀਬੀਆਂ ਦਾ ਜੱਥਾ ਸਿੰਘ ਸਾਹਿਬਾਨ ਦੇ ਕੋਲ ਪਹੁੰਚਿਆ ਜੀ। ਹੁਣ ਕੀ ਚੱਲ ਰਿਹਾ ਇਸ ਮਾਮਲੇ 'ਚ?
ਐਡਵੋਕੇਟ harjinder singh dhami ਹੋਰਾਂ ਨੂੰ 17 ਤਰੀਕ ਲਈ ਮਹਿਲਾ ਕਮਿਸ਼ਨ ਨੇ ਬੁਲਾਇਆ ਸੀਗਾ, ਪਰ ਉਹ ਕੱਲ ਇੱਕ ਦਿਨ ਪਹਿਲਾਂ ਹੀ 16 ਨੂੰ ਆਏ ਤੇ ਆਪਣੀ ਮਾਫੀ ਵਾਲੀ ਅਰਜ਼ੀ ਦੇ ਗਏ ਤੇ ਉਹ ਲਿਖਤ ਰੂਪ ਦੇ ਵਿੱਚ ਮਾਫੀ ਮੰਗ ਕੇ ਗਏ ਨੇ।
ਹੂੰ ਹੂੰ
ਤੇ ਕਾਨੂੰਨੀ ਮਾਹਿਰਾਂ ਦਾ ਇਹ ਵੀ ਕਹਿਣਾ ਕਿ ਉਹ ਲਿਖਤੀ ਮਾਫੀ ਦਾ ਮਾਮਲਾ ਕਿ ਭੱਦੇ ਸ਼ਬਦਾਂ ਵਲੀ ਦੇ ਹਵਾਲੇ ਨਾਲ ਜਿਹੜਾ ਉਹਨਾਂ ਨੇ ਮਾਫੀ ਮੰਗੀ ਹੈ, ਉਹ ਆਧਾਰ ਬਣ ਸਕਦਾ ਉਹਨਾਂ ਤੇ, ਜੇਕਰ ਕਾਨੂੰਨੀ ਕਾਰਵਾਈ ਕਰਨਾ ਚਾਹਵੇ ਪਰਚਾ ਵੀ ਦਰਜ ਹੋ ਸਕਦਾ ਉਸ ਆਧਾਰ ਤੇ।
ਹੂੰ ਹੂੰ
ਸੋ ਇਹ ਵੀ ਕਾਨੂੰਨੀ ਮਾਹਿਰਾਂ ਦਾ ਮੰਨਣਾ। ਦੂਸਰੇ ਪਾਸੇ ਬੀਬੀ ਜਗੀਰ ਕੌਰ ਨੂੰ ਵੀ ਮਹਿਲਾ ਕਮਿਸ਼ਨ ਨੇ ਕਿਹਾ ਕਿ ਤੁਸੀਂ ਆਪਣਾ ਪੱਖ ਰੱਖਣ ਲਈ ਜ਼ਰੂਰ ਆਓ।
ਜੀ।
ਸੋ ਮਹਿਲਾ ਕਮਿਸ਼ਨ ਕੋਲ ਹੋ ਸਕਦਾ ਹੁਣ ਬੀਬੀ ਹੋਰੀ ਵੀ ਜਾਣ। ਤੇ ਇਹ ਸਭ ਦੇ ਦਰਮਿਆਨ ਬੀਬੀਆਂ ਦਾ ਇੱਕ ਜੱਥਾ, ਖਾਸ ਕਰਕੇ ਉਹ ਜਿਹੜਾ ਸੁਖਬੀਰ ਬਾਦਲ ਤੋਂ ਲੀਕ ਪਰਲੀ ਲੀਕ ਤੇ ਚੱਲ ਰਿਹਾ ਸੀ ਅਕਾਲੀ ਦਲ 'ਚ ਰਹਿੰਦੇ ਹੀ, ਉਹ ਅੱਜ ਬਕਾਇਦਾ ਤੌਰ ਤੇ ਮਿਲਿਆ, ਜਿਹਦੇ ਵਿੱਚ ਬੀਬੀ ਪਰਮਜੀਤ ਕੌਰ ਲਾਂਡਰਾ ਹੋਰੀ ਵੀ, ਬੀਬੀ ਪਰਮਜੀਤ ਕੌਰ ਗੁਲਸ਼ਨ ਹੋਰੀ ਵੀ ਤੇ ਬੀਬੀ ਕਰਨਜੋਤ ਕੌਰ ਹੋਰੀ ਵੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ।
ਹੂੰ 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 ਹੂੰ
24-25 ਤੋਂ ਵੱਧ ਬੀਬੀਆਂ ਦਾ ਜਥਾ ਸੀ।
ਹੂੰ ਹੂੰ
ਔਰ ਇਹ ਜਥਾ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਮਿਲਣ ਜਾਂਦਾ, ਪਰ ਜਥੇਦਾਰ ਸਾਹਿਬ ਉੱਥੇ ਨਹੀਂ ਸੀ। ਫਿਰ ਉਹਨਾਂ ਦੇ ਸਕੱਤਰ ਦੇ ਹਵਾਲੇ ਨਾਲ ਉਹਨਾਂ ਦੇ ਜਿਹੜੇ ਪੀਏ ਨੇ ਜਾਂ ਉੱਥੇ ਉਹਨਾਂ ਦੇ ਨਾਲ ਅਧਿਕਾਰੀ ਕੰਮ ਕਰਦੇ ਨੇ ਨੁਮਾਇੰਦੇ, ਉਹਨਾਂ ਨੂੰ ਉਹਨਾਂ ਨੇ ਆਪਣੀ ਮੰਗ ਦਿੱਤੀ ਹੈ। ਉਹਦੇ ਵਿੱਚ ਉਹਨਾਂ ਨੇ ਦੋ ਪਹਿਲੂ ਉਭਾਰੇ ਨੇ ਕਿ ਇਹ ਬੀਬੀ ਬੀਬੀ ਜਗੀਰ ਕੌਰ ਦੇ ਲਈ ਹੀ ਇਕੱਲੇ ਮਾੜੇ ਬੋਲ ਨਹੀਂ ਗਏ ਧਾਮੀ ਹੋਰਾਂ ਦੇ, ਇਹ ਸਮੁੱਚੀ ਨਾਰੀ ਜਾਤ ਦਾ ਉਹਨਾਂ ਦੇ ਅੰਦਰ ਕਿਹੋ ਜਿਹਾ ਪ੍ਰਗਟਾਵਾ ਪਿਆ ਉਹਨੂੰ ਕਹਿੰਦੇ ਪ੍ਰਗਟਾਉਂਦੇ ਨੇ।
ਜੀ। ਹੂੰ ਹੂੰ
ਇਸ ਲਈ ਕਹਿੰਦੇ ਕਿ ਇਹਨਾਂ ਤੋਂ ਤੁਰੰਤ ਅਸਤੀਫਾ ਲਿਆ ਜਾਵੇ। ਵੈਸੇ ਤਾਂ ਬੀਬੀਆਂ ਕਹਿੰਦੀਆਂ ਅਖਲਾਕੀ ਤੌਰ ਤੇ ਫਰਜ਼ ਬਣਦਾ ਸੀ ਧਾਮੀ ਸਾਹਿਬ ਖੁਦੇ ਛੱਡ ਦਿੰਦੇ, ਪਰ ਕਹਿੰਦੇ ਨਹੀਂ ਤਾਂ ਜਥੇਦਾਰ ਸਾਹਿਬ ਇਹਦੇ ਤੇ ਚਾਰਜੋਈ ਕਰਨ ਕਿ ਉਹਨਾਂ ਤੋਂ ਅਸਤੀਫਾ ਮੰਗਣ।
ਹੂੰ
ਦੂਜਾ ਉਹ ਕਹਿੰਦੇ ਕਿ ਉਹਨਾਂ ਤੋਂ 7 ਮੈਂਬਰੀ ਕਮੇਟੀ ਦਾ ਜਿਹੜਾ ਉਹਨਾਂ ਨੂੰ ਮੁਖੀ ਥਾਪਿਆ ਗਿਆ, ਮੁਖੀ ਤਾਂ ਮੁਖੀ, ਕਹਿੰਦੇ ਕਮੇਟੀ 'ਚ ਰਹਿਣ ਦੇ ਵੀ ਹੱਕਦਾਰ ਨਹੀਂ।
ਹੂੰ
ਸੋ ਇਸ ਲਈ ਉੱਥੋਂ ਵੀ ਵਿਜੇ ਜੀ, ਮਤਲਬ ਕਿ ਜਦੋਂ ਭਾਰਤੀ ਕ੍ਰਿਕਟ ਟੀਮ ਮੈਦਾਨ 'ਚ ਉਤਰਦੀ ਹੁੰਦੀ ਸੀ ਨਾ, ਤੇ ਜੇ ਫਟਾਫਟ ਬਾਕੀ ਖਿਡਾਰੀ ਆਊਟ ਹੋ ਜਾਣ ਤਾਂ ਸਾਰੇ ਹੁੰਦਾ ਸੀ ਕਿ ਲੈ ਵੀ ਰਾਹੁਲ ਦਰਾਵੜ ਹੈਗਾ, ਇਹ ਇੰਡੀਆ ਦੀ ਦੀਵਾਰ ਹੈ।
ਹੂੰ ਜੀ, ਹੂੰ ਹੂੰ ਹੂੰ
ਸੋ ਅਕਾਲੀ ਦਲ ਹੁਣ ਪਿਛਲੇ ਦਿਨਾਂ ਤੋਂ ਜਿਸ ਦੌਰ 'ਚੋਂ ਲੰਘ ਰਿਹਾ ਸੀ, ਉਸ ਦੌਰ 'ਚ ਲੈ ਦੇ ਕੇ ਉਹਨਾਂ ਕੋਲ ਇੱਕ ਚਿਹਰਾ ਸੀਗਾ ਜਿਹੜਾ ਐਡਵੋਕੇਟ harjinder singh dhami ਹੋਰਾਂ ਦੇ ਹਵਾਲੇ ਨਾਲ ਦੇਖਿਆ ਸੀ ਕਿ ਇਹ ਚਲੋ ਗੱਲ ਤੋਰ ਸਕਦਾ ਹੈ, ਇਹ ਦੂਏ ਧਿਰ 'ਚ ਵੀ ਜਾ ਸਕਦਾ ਹੈ, ਇਹ ਸਿੰਘ ਸਾਹਿਬਾਂ ਨਾਲ ਵੀ ਰਾਬਤਾ ਕਰ ਸਕਦਾ, ਇਹ ਪ੍ਰਮਾਣਿਤ ਹੈ।
ਹੂੰ ਜੀ ਹੂੰ ਹੂੰ
ਕੀ ਅਕਾਲੀ ਦਲ ਨੇ ਇਸ ਸਾਰੀ ਸਥਿਤੀ 'ਚ ਉਹ ਵਿਕਟ ਵੀ ਆਪਣੀ ਡੇਗ ਲਈ ਹੈ?
ਜੀ।
ਧਾਮੀ ਹੋਰਾਂ ਨੇ ਜਿਹੜਾ ਆਪਾ ਖੋਇਆ ਹੈ ਨਾ, ਜਦੋਂ ਕਿ ਕੁਝ ਧਿਰਾਂ ਇਹ ਕਹਿ ਰਹੀਆਂ ਕਿ ਉਹਨਾਂ ਨੇ ਮਾਫੀ ਮੰਗ ਲਈ ਆ, ਹੈ ਜਥੇਦਾਰ ਸਾਹਿਬ ਕੋਲ ਵੀ ਸੁਨੇਹਾ ਭੇਜਤਾ, ਜਨਤਕ ਤੌਰ ਤੇ ਮੀਡੀਆ 'ਚ ਵੀ ਮੰਗ ਲਈ, ਚੋਣ ਮਹਿਲਾ ਮਾਫ ਕਰਨਾ ਮਹਿਲਾ ਕਮਿਸ਼ਨ ਕੋਲ ਵੀ ਮੰਗ ਲਈ, ਫਿਰ ਹੁਣ ਇਹ ਮੁੱਦੇ ਨੂੰ ਕਿਉਂ ਉਭਾਰਿਆ ਜਾ ਰਿਹਾ?
ਜੀ,
ਪਰ ਕੁਝ ਧਿਰਾਂ ਕਹਿੰਦੀਆਂ ਕਿ ਇੰਨੀ ਥਾਂ ਮਾਫੀ ਮੰਗਣ ਦੀ ਬਜਾਏ ਜੇ ਧਾਮੀ ਸਾਹਿਬ ਆਪਣੇ ਹਮ ਰੁਤਬਾ ਰਹੀ ਬੀਬੀ ਜਗੀਰ ਕੌਰ ਜਿਹਦੇ ਬਾਰੇ ਬੋਲਿਆ ਸੀ ਉਹਦੇ ਕੋਲੇ ਜਾ ਕੇ ਮਾਫੀ ਮੰਗ ਲੈਂਦੇ, ਸ਼ਾਇਦ ਮਾਮਲਾ ਛੇਤੀ ਨਿਬੜ ਜਾਂਦਾ ਹੈ ਨਾ।
ਜੀ,
ਪਰ ਇਸ ਸਥਿਤੀ 'ਚ ਧਾਮੀ ਸਾਹਿਬ ਦੀ ਦਿੱਕਤ ਕਾਫੀ ਵੱਧਦੀ ਨਜ਼ਰ ਆ ਰਹੀ ਹੈ। ਬੇਸ਼ੱਕ ਧਿਰ ਅਜੇ ਉਹੀ ਜਾ ਰਹੀ ਹੈ ਜਿਹੜੀ ਦੂਸਰੇ ਪਾਸੇ ਸੀ। ਇਹ ਧਿਰ ਨੇ ਖੰਡਨ ਵੀ ਨਹੀਂ ਕੀਤਾ ਕਿ ਮਾੜਾ ਬੋਲਿਆ ਧਾਮੀ ਹੋਰਾਂ ਦਾ, ਜਿਹੜਾ ਉਮੀਦ ਕੀਤੀ ਜਾਂਦੀ ਕਿ ਉਹਨਾਂ ਨੂੰ ਕਰਨਾ ਚਾਹੀਦਾ ਸੀ।
ਹੂੰ
ਤੇ ਕੁਝ ਧਿਰਾਂ ਕਹਿੰਦੀ ਹੈ ਕਿ ਇਸ ਲਈ ਦੂਜੀ ਧਿਰ ਉਭਾਰ ਰਹੀ ਹੈ ਕਿ ਧਾਮੀ ਅਸਤੀਫਾ ਦੇਵੇ ਤੇ ਦੁਬਾਰਾ ਚੋਣ ਵਾਲੇ ਪਾਸੇ ਨੂੰ ਜਾਈਏ, ਕਿਉਂਕਿ ਬੀਬੀ ਜਗੀਰ ਕੌਰ ਹਾਰੇ ਨੇ, ਇਸ ਲਈ ਹਾਰੇ ਵਾਲੀ ਸਥਿਤੀ ਬਾਅਦ ਚੋਂ ਹੈ।
ਜੀ।
ਜਿਹੜੇ ਬੋਲ ਨਿਕਲੇ ਨੇ ਉਹਨੇ ਮੁੱਦਾ ਇੰਨਾ ਵੱਡਾ ਬਣਾਤਾ ਕਿ ਧਾਮੀ ਹੋਰਾਂ ਲਈ ਹੁਣ 7 ਮੈਂਬਰੀ ਕਮੇਟੀ 'ਚ ਰਹਿਣਾ ਵੀ ਤੇ ਪ੍ਰਧਾਨਗੀ 'ਚ ਰਹਿਣਾ ਵੀ ਮੁਸ਼ਕਲ ਜ਼ਰੂਰ ਹੈ, ਪਰ ਜੇ ਉਹਨਾਂ ਦੇ ਸਾਥੀ ਧਿਰਾਂ ਚਾਹਣਗੀਆਂ ਤਾਂ ਹੀ ਹੈ ਕਿ ਅਸਤੀਫਾ ਦੇਣ ਜਾਂ ਲਾਂਭੇ ਹੋਣ ਜਾਂ ਹਟਾਇਆ ਜਾਵੇ।
ਹੂੰ
ਸੋ ਫਿਲਹਾਲ ਅਜਿਹਾ ਕੋਈ ਖਤਰਾ ਨਹੀਂ ਹੈ ਜੋ ਖੁਦ ਨਾ ਇੱਛਾ ਪ੍ਰਗਟਾਉਣ।
ਜੀ। ਅੱਛਾ, ਇਹ ਦੱਸਿਓ, ਇੱਧਰ ਢੀਂਡਸਾ ਨੇ ਹੁਣ ਸਿਆਸਤ ਤੋਂ ਤੌਬਾ ਕਰ ਲਈ ਹੈ ਜੀ, ਜਿੱਥੇ ਖਿਮਾ ਦੀ ਅਰਦਾਸ ਕੀਤੀ, ਨਾਲ ਹੀ ਸਿਆਸਤ ਤੋਂ ਹੁਣ ਲਾਂਭੇ ਹੋ ਗਏ ਨੇ ਕੀ?
ਸੁਖਦੇਵ ਸਿੰਘ ਢੀਂਡਸਾ ਉਸ ਕਤਾਰ ਦੇ ਲੀਡਰ ਨੇ ਜਿਹੜੀ ਕਤਾਰ 'ਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਰੱਖਿਆ ਜਾਂਦਾ।
ਹੂੰ
ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਾਲ ਇਹਨਾਂ ਨੇ ਰਾਜ ਭਾਗ ਮਾਣੇ, ਆਨੰਦ ਲਿਆ, ਸਾਰਾ ਕੁਝ, ਹਾਰੇ ਤਾਂ ਵੀ ਕਦੇ ਰਾਜ ਸਭਾ ਭੇਜ ਦਿਓ, ਜਿੱਤੇ ਤਾਂ ਵੀ ਮੰਤਰੀ ਬਣਾ ਲਓ, ਕੁਝ ਕਰ ਲਓ। ਸੋ ਲੰਬਾ ਫਿਰ ਪੁੱਤ ਨੂੰ ਵੀ ਲਿਆਏ, ਸਾਰਾ ਕੁਝ ਹੈ ਨਾ।
ਜੀ।
ਪਰ ਸੁਖਬੀਰ ਬਾਦਲ ਦੇ ਸਾਹਮਣੇ ਬੈਠਣਾ ਤੇ ਜਿਹੜੇ ਕਾਕਾ ਜੀ ਨੂੰ ਕਹਿੰਦੇ ਅਸੀਂ ਗੋਦੀ ਖਿਲਾਇਆ, ਉਹਨੂੰ ਪ੍ਰਧਾਨ ਜੀ ਕਹਿ ਕੇ ਫਤਿਹ ਬੁਲਾਉਣੀ ਖਾਸੀ ਔਖੀ ਹੋ ਰਹੀ ਸੀ ਇਹਨਾਂ ਨੂੰ।
ਹੂੰ
ਸੋ ਪ੍ਰਕਿਰਿਆ ਚੋਂ ਇਹਨਾਂ ਨੇ ਬਗਾਵਤ ਵੀ ਕੀਤੀ, ਵੱਖਰੀ ਦਲ ਵੀ ਬਣਾਇਆ, ਫਿਰ ਸੁਧਾਰ ਲਹਿਰ ਨਾਲ ਵੀ ਗਏ।
ਪਰ ਇਹ ਸਭ ਦੇ ਦਰਮਿਆਨ ਜਦੋਂ ਉਹ 2 ਦਸੰਬਰ ਨੂੰ ਕਤਾਰ 'ਚ ਖੜਾਏ ਜਿਹੜੇ ਲੀਡਰ, ਉਹਨਾਂ 'ਚ ਸੁਖਦੇਵ ਸਿੰਘ ਢੀਂਡਸਾ ਵੀ ਸੀਗੇ ਤੇ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਉਹੀ ਸੁਖਬੀਰ ਬਾਦਲ ਦੇ ਪਾਲੇ 'ਚ ਰੱਖਦਿਆਂ ਹੋਇਆਂ ਉਹਨਾਂ ਨੂੰ ਵੀ ਤਖਤੀ ਪਾ ਕੇ 10 ਦਿਨ ਦੀ ਸੇਵਾ ਦੀ ਡਿਊਟੀ ਲੱਗੀ।
ਹੂੰ ਹੂੰ ਜੀ।
ਸੋ ਉਹ ਸੇਵਾ ਪੂਰੀ ਕਰਕੇ ਹੁਣ ਉਹ ਖਿਮਾ ਦੀ ਅਰਦਾਸ ਕਰਨ ਅਕਾਲ ਤਖਤ ਸਾਹਿਬ ਗਏ ਸੀ ਤੇ ਅੱਜ ਉਹਨਾਂ ਨੇ ਖਿਮਾ ਦੀ ਅਰਦਾਸ ਕੀਤੀ, 11,000 ਦੀ ਦੇਗ ਕਰਾਈ, 11,000 ਗੁਰੂ ਦੀ ਗੋਲਕ ਚ ਪਾਏ।
ਹੂੰ ਹੂੰ
ਤੇ ਉਹ ਤੋਂ ਬਾਅਦ ਜਿਹੜਾ ਉਹ 92 ਲੱਖ ਦੇ ਇਸ਼ਤਿਹਾਰ ਸੀ ਜਿਹੜੇ ਸ਼੍ਰੋਮਣੀ ਕਮੇਟੀ ਨੇ ਜਿਹੜਾ ਸਿਰਸਾ ਮੁਖੀ ਵਾਲੇ ਮਾਮਲੇ 'ਚ ਦਿੱਤੇ ਸੀ, ਉਹ ਜਿਹੜੀ ਸਿੰਘ ਸਾਹਿਬ ਨੇ ਹਦਾਇਤ ਕੀਤੀ ਸੀ ਕਿ ਭਾਈ ਆਹ ਸੱਤਾਂ ਤੋਂ ਇਹ ਵਸੂਲੀ ਕਰਨੀ ਹੈ ਸਣੇ ਵਿਆਜ।
ਜੀ। ਹੂੰ ਹੂੰ
ਸੋ ਉਸ ਮਾਮਲੇ ਦੇ ਵਿੱਚ ਵੀ ਅੱਜ ਸ਼੍ਰੋਮਣੀ ਕਮੇਟੀ ਨੂੰ ਸੁਖਦੇਵ ਸਿੰਘ ਢੀਂਡਸਾ ਨੇ 15,78,685 ਰੁਪਏ ਦਾ ਚੈੱਕ ਵੀ ਸੌਂਪ ਦਿੱਤਾ।
ਹੂੰ ਹੂੰ
ਤੇ ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਖਿਮਾ ਦੀ ਅਰਦਾਸ ਵੀ ਕਰ ਲਈ ਤੇ ਹੁਣ ਸਿਆਸਤ ਤੋਂ ਵੀ ਮੇਰੀ ਤੋਬਾ ਹੈ, ਮੈਂ ਹੁਣ ਸਰਗਰਮ ਸਿਆਸਤ ਨਹੀਂ ਰਵਾਂਗਾ। ਬੇਸ਼ੱਕ ਉਹਨਾਂ ਨੇ ਇਸ ਮੌਕੇ ਬੜੇ ਠਰਮੇ ਨਾਲ ਕਹਿਤਾ ਕਿ ਉਮਰ ਦਾ ਤਕਾਜ਼ਾ ਜੀ, ਹੁਣ ਮੈਂ ਸਰਗਰਮ ਸਿਆਸਤ 'ਚ ਨਹੀਂ ਵਿਚਰ ਸਕਦਾ, ਮੇਰੀ ਉਮਰ ਹੋ ਗਈ ਆ ਕਾਫੀ, ਪਰ ਆਪਣਾ ਪੁੱਤ ਤਾਂ ਲਾਈਨ 'ਚ ਲਾਇਆ ਹੀ ਆ।
ਜੀ।
ਮਤਲਬ ਉਹ ਤਾਂ ਸਾਰੇ ਹੀ ਆ, ਜੇ ਪ੍ਰਕਾਸ਼ ਸਿੰਘ ਬਾਦਲ ਨੂੰ ਸੁਖਬੀਰ ਦਾ ਮੋਹ ਸੀ ਤਾਂ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਰਮਿੰਦਰ ਢੀਂਡਸਾ ਦਾ ਮੋਹ ਸੀ।
ਹੂੰ
ਇਹ ਪੁੱਤਰ ਮੋਹ ਤਾਂ ਸਾਰਿਆਂ ਨੂੰ ਭਜਾਈ ਫਿਰਦਾ, ਚੰਦੂ ਮਾਜਰਾ ਵੀ ਹੁਣ ਸੁਧਾਰ ਨੂੰ ਫਿਰਦੇ ਨੇ, ਪਰ ਆਪਣੇ ਦੋ ਦੋ ਮੁੰਡਿਆਂ ਨੂੰ ਉਹ ਵੀ ਲਾਈਨ 'ਚ ਲਾਈ ਫਿਰਦੇ ਨੇ। ਸੋ ਇਸ ਲਈ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਵਰਕਰ ਤੇ ਲੀਡਰਾਂ ਲਈ ਕਿਤੇ ਥਾਂ ਨਹੀਂ ਸੀ ਜਿਹੜੇ ਸਥਾਨਕ ਸੀਗੇ।
ਹੂੰ ਹੂੰ
ਸੋ ਹੁਣ ਸੁਖਦੇਵ ਸਿੰਘ ਢੀਂਡਸਾ ਨੇ ਕੀ ਇਕੱਲੀ ਉਮਰ ਕਰਕੇ ਲਾਂਭੇ ਹੋਣਾ ਮੰਨਿਆ, ਜਾਂ ਉਹ ਸੰਕੇਤ ਕਰ ਗਏ ਕਿ ਭਾਈ ਜਿਹੜੇ 6 ਨਾਲ ਸੀ ਮੇਰੇ, ਤੁਸੀਂ ਵੀ ਲਾਂਭੇ ਹੋ ਜਾਓ?
ਜੀ। ਹੂੰ ਹੂੰ
ਸਾਹਿਬ ਨੇ ਤਾਂ ਕਿਹਾ ਸੀ ਨਾ ਕਿ ਇਹ ਲੀਡਰਸ਼ਿਪ ਹੁਣ ਸਿੱਖ ਸਿਧਾਂਤ ਦੇ ਅਨੁਸਾਰ, ਅਕਾਲੀ ਦਲ ਦੇ ਸਿਧਾਂਤ ਦੇ ਅਨੁਸਾਰ ਖਰੀ ਨਹੀਂ ਉਤਰਦੀ, ਇਹਨਾਂ ਨੂੰ ਲਾਂਭੇ ਕੀਤਾ ਜਾਵੇ। ਸੋ ਕੀ ਸੁਖਦੇਵ ਸਿੰਘ ਢੀਂਡਸਾ ਉਹਨਾਂ ਲਈ ਨਵਾਂ ਰਾਹ ਦੇ ਗਏ ਜਾਂ ਉਹ ਆਪਣੇ ਆਪ ਲਾਂਭੇ ਹੋਏ ਨੇ, ਸਿਰਫ ਆਪਣੇ ਤੱਕ ਸੀਮਤ ਹੈ? ਇਹ ਚਰਚਾ ਦਾ ਵਿਸ਼ਾ ਹੈਗਾ ਹੁਣ।
ਹੂੰ। ਦੀਪਕ ਜੀ, ਇੱਕ ਨਾ ਫਿਲਮ ਬਣੀ ਸੀ ਮਾਹੌਲ ਠੀਕ ਹੈ, ਜਸਪਾਲ ਭੱਟੀ ਹੋਰਾਂ ਨੇ ਇੱਕ ਬਹੁਤ ਕਮਾਲ ਦੀ ਫਿਲਮ ਉਹ ਬਣਾਈ ਸੀ।
ਹੂੰ
ਉਹਦੇ ਵਿੱਚ ਨਾ ਜੇ ਇੱਕ ਮੈਨੂੰ ਸੀਨ ਯਾਦ ਆਉਂਦਾ ਵੀ ਕੋਈ ਰਿਪੋਰਟ ਲਿਖਾਉਣ ਆਉਂਦੇ ਨੇ ਕਿ ਜੀ ਸਾਡਾ ਨਾ ਕਹਿੰਦੇ ਟੀਵੀ ਚੋਰੀ ਹੋ ਗਿਆ, ਉਹ ਕਹਿੰਦੇ ਬਲੈਕ ਐਂਡ ਵਾਈਟ ਟੀਵੀ ਚੋਰੀ ਹੋਇਆ। ਜਿਹੜੇ ਪੁਲਿਸ ਅਧਿਕਾਰੀ ਹੁੰਦੇ ਨੇ ਉਹਨਾਂ ਦੀ ਕੋਈ ਫੇਵਰ ਕਰਨੀ ਚਾਹੁੰਦੇ ਨੇ, ਕਹਿੰਦੇ ਲਿਖੋ ਰਿਪੋਰਟ ਕਲਰ ਟੀਵੀ ਚੋਰੀ ਹੋਇਆ। ਉਹ ਕਹਿੰਦੇ ਨਹੀਂ ਜੀ ਸਾਡਾ ਤੇ ਬਲੈਕ ਐਂਡ ਵਾਈਟ ਟੀਵੀ ਚੋਰੀ ਹੋਇਆ। ਉਹ ਕਹਿੰਦੇ ਕੋਈ ਨਹੀਂ ਤੁਹਾਨੂੰ ਕਲਰ ਲੈ ਕੇ ਦੇਵਾਂਗੇ। ਹੁਣ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਲੈ ਕੇ ਅੱਜ ਦੇ ਚੁਟਕਲੇ ਤੇ ਮਜ਼ਾਕ ਬਣਦੇ ਨੇ ਵੀ ਅਸਲੀਅਤ ਕੁਝ ਹੁੰਦੀ ਆ ਤੇ ਰਿਪੋਰਟ ਦੇ ਵਿੱਚ ਕੁਝ ਹੋਰ ਬਣ ਜਾਂਦਾ।
ਹੂੰ
ਇਹ ਫਿਲਮ ਦੇ ਵਿੱਚ ਉਹਨਾਂ ਨੇ ਹੋਰ ਸੈਟਾਇਰ ਬੜਾ ਜ਼ਬਰਦਸਤ ਕੀਤਾ ਉਸ ਫਿਲਮ 'ਚ। ਪਰ ਹੁਣ ਅਸਲ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕੋਈ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ।
ਹੂੰ
ਇੱਕ ਖਬਰ ਅਜਿਹੀ ਆ ਰਹੀ ਹੈ ਵੀ ਗੋਲੀ ਸੀਗੀ paracetamol ਦੀ, ਪਰ ਪੁਲਿਸ ਦੇ ਰਿਕਾਰਡ ਦੇ ਵਿੱਚ ਉਹਨੂੰ ਡਰੱਗ ਦੀ ਸ਼ਕਲ ਦੇ ਵਿੱਚ ਦਰਜ ਕਰ ਲਿਆ ਗਿਆ। ਇਹ ਕੀ ਮਾਮਲਾ ਜੀ?
ਆਪਾਂ ਜੇਕਰ Punjab police ਦੇ ਹਵਾਲੇ ਨਾਲ ਗੱਲ ਕਰੀਏ, ਆਪਣੇ ਹੀ ਘਰਾਂ ਦੇ ਧੀਆਂ ਪੁੱਤਰ ਨੇ, ਸੋ ਪਰ ਜਿਹੋ ਜਿਹਾ ਰਿਕਾਰਡ ਪਿਛਲਾ ਚੱਲਿਆ ਆਉਂਦਾ Punjab police ਦਾ, ਉਹ ਚੰਗੇ ਅਫਸਰਾਂ ਨੂੰ ਵੀ ਮਤਲਬ ਕਟਹਿਰੇ 'ਚ ਲਿਆ ਖੜਾ ਕਰਦਾ ਹੈ।
ਹੂੰ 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 ਹੂੰ
ਇਹ ਨਹੀਂ ਹੁੰਦਾ ਕਿ ਹਰ ਥਾਂ ਕੁਝ ਮਾੜਾ ਹੀ ਹੋਵੇ, ਉਹ 'ਚ ਚੰਗੇ ਵੀ ਹੁੰਦੇ ਨੇ, ਪਰ ਖਾਸ ਕਰ 80-90 ਦੇ ਦਹਾਕੇ ਦੇ ਵਿੱਚ ਜੋ ਪੁਲਿਸ ਦਾ ਵਤੀਰਾ ਰਿਹਾ ਪੰਜਾਬ ਦੇ ਵਿੱਚ, ਹੈ ਨਾ, ਉਸ ਵਤੀਰੇ ਦੇ ਨਾਂ ਤੇ ਫੀਤੀਆਂ ਲਵਾਉਣ ਦੇ ਲਈ, ਮਤਲਬ ਜੇ ਉਹ ਸੱਚ ਫਰੋਲਣਾ ਹੋਵੇ ਤਾਂ ਖਾਲੜਾ ਹੋਰਾਂ ਦੀ ਰਿਪੋਰਟ ਫਰੋਲ ਕੇ ਕਾਫੀ ਕੁਝ ਸਾਹਮਣੇ ਆ ਜਾਂਦਾ ਕਿ ਕੀ ਕੁਝ ਵਾਪਰਿਆ ਪੰਜਾਬ ਦੇ ਵਿੱਚ।
ਜੀ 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 ਜੀ। ਜੀ ਜੀ
ਪਰ ਉਸ ਤੋਂ ਸਿੱਖਿਆ ਲੈਣ ਦੀ ਬਜਾਏ ਅਜੇ ਵੀ ਉਸੇ ਤਰ੍ਹਾਂ ਦਾ ਵਿਵਹਾਰ। ਜਦੋਂ ਆ ਨਵੀਂ ਭਰਤੀ ਆਈ, ਨਵੇਂ ਮੁੰਡੇ ਕੁੜੀਆਂ ਪੁਲਿਸ 'ਚ ਆਉਣ ਲੱਗੇ, ਤਦ ਲੋਕਾਂ ਨੂੰ ਆਸ ਸੀਗਾ ਕਿ ਲੈ ਵੀ ਹੁਣ ਪੜ੍ਹੇ ਲਿਖੇ ਆ ਰਹੇ ਨੇ, ਚੰਗੇ ਘਰਾਂ ਦੇ ਜਵਾਕ ਆ ਗਏ, ਲੈ ਵੀ ਹੁਣ ਇਹ ਰਿਸ਼ਵਤਖੋਰੀ ਤੋਂ ਦੂਰ ਹੋ ਜਾਣਗੇ ਜਾਂ ਬੋਲਬਾਣੀ ਸੁਧਰ ਜੂਗੀ।
ਹੂੰ ਜੀ।
ਸੋ ਕਈ ਮੁੰਡੇ ਅੱਜ ਕੱਲ੍ਹ ਜਦੋਂ ਚੌਂਕਾਂ ਕਚਹਿਰੀਆਂ ਕਿਸੇ ਥਾਵਾਂ ਤੇ ਕਿਸੇ ਰੋਕਦੇ ਨੇ ਤਾਂ ਉਹਨਾਂ ਦਾ ਲਹਿਜਾ ਬਦਲਿਆ ਹੋਇਆ ਹੈਗਾ, ਪਰ ਕੀ ਢੰਗ ਤਰੀਕਾ ਪੁਲਿਸ ਨੇ ਬਦਲਣਾ ਹੀ ਨਹੀਂਗਾ ਆਪਣਾ।
ਜੀ। ਹੂੰ
ਪੰਜਾਬ ਦੇ ਵਿੱਚ ਇੱਕ ਵਿਅਕਤੀ ਨੂੰ ਇਸ ਲਈ ਨਿਆਇਕ ਹਿਰਾਸਤ 'ਚ 3-4 ਮਹੀਨੇ ਕੱਟਣੇ ਪਏ ਕਿਉਂਕਿ ਉਹਨੇ ਇੱਕ ਪੁਲਿਸ ਅਧਿਕਾਰੀ ਦੀ ਗੱਡੀ ਨੂੰ ਰਾਹ ਨਹੀਂ ਛੱਡਿਆ ਸੀ, ਬਸ ਓਵਰਟੇਕ ਕਰਨ ਲਈ ਥਾਂ ਨਹੀਂ ਦਿੱਤੀ ਸੀ, ਤੇ ਉਸ ਦਾ ਨਤੀਜਾ ਇਹ ਉਹਨੂੰ ਭੋਗਣਾ ਪਿਆ ਕਿ ਉਹਦੀ ਜੇਬ 'ਚੋਂ ਜਿਹੜੀ paracetamol ਦੀ ਗੋਲੀ ਬਰਾਮਦ ਹੋਈ, ਉਹਨੂੰ ਨਸ਼ੇ ਦੀ ਗੋਲੀ ਕਹਿ ਕੇ FIR ਦਰਜ ਕਰਕੇ ਉਸ ਦੇ ਉੱਤੇ NDPS ਦਾ ਧਾਰਾ ਲਾ ਕੇ ਉਸ ਨੂੰ ਅੰਦਰ ਭੇਜ ਦਿੱਤਾ ਗਿਆ।
ਹੂੰ ਹੂੰ
ਪਹਿਲਾਂ ਤਾਂ ਜਿੱਦਣ ਇਹ ਘਟਨਾ ਵਾਪਰਦੀ ਹੈ, ਉਹ 24 ਜੂਨ ਦੀ ਘਟਨਾ ਹੈ, 24 ਜੂਨ ਦੀ, ਤੇ 26 ਜੂਨ ਨੂੰ FIR ਦਰਜ ਕਰਦੇ ਨੇ, 2 ਦਿਨ ਅਤਾ ਪਤਾ ਹੀ ਨਹੀਂ, ਐਂ ਚੱਕ ਕੇ ਅੰਦਰ, ਮਤਲਬ ਨਜਾਇਜ਼ ਹੀ।
ਜੀ। ਹੂੰ ਹੂੰ
ਉਹ ਤੋਂ ਬਾਅਦ ਫਿਰ ਉਹ ਪ੍ਰਕਿਰਿਆ ਦੇ ਵਿੱਚ ਜਦੋਂ ਸਾਰਾ ਕੁਝ ਪੈਂਦਾ ਤੇ ਉਸ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਲੈਬ ਦੇ ਵਿੱਚ ਉਹ ਜਾਂਦੀ ਹੈ, ਉਹਦੇ ਵਿੱਚ ਸਾਬਤ ਹੋ ਜਾਂਦੀ ਹੈ ਕਿ ਕੋਈ ਨਸ਼ੇ ਦੀ ਗੋਲੀ ਨਹੀਂ, ਇਹ ਤਾਂ ਉਹਦੀ ਜੇਬ 'ਚ paracetamol ਦੀ ਗੋਲੀ ਸੀ।
ਹੂੰ
ਅਜੇ ਤਾਂ ਇਹ ਪ੍ਰਮਾਤਮਾ ਦੀ ਮਿਹਰ ਰਹੀ ਕਿ ਪਤੰਦਰਾਂ ਨੇ ਗੋਲੀ ਨਹੀਂ ਬਦਲੀ।
ਜੀ।
ਇੱਥੇ ਤਾਂ ਫੜੀ ਭੁੱਕੀ ਜਾਂਦੀ ਹੈ ਤੇ ਉੱਥੇ ਬਾਅਦ ਚ ਜਦੋਂ ਅਦਾਲਤ 'ਚ ਪੇਸ਼ ਕੀਤੀ ਜਾਂਦੀ ਹੈ ਤਾਂ ਤੂੜੀ ਦੀ ਬੋਰੀ ਨਿਕਲ ਆਉਂਦੀ ਹੈ, ਸੋ ਇਹੋ ਜਿਹਾ ਕੁਝ ਵੀ ਹੋ ਜਾਂਦਾ ਨਾ ਇੱਥੇ ਤਾਂ।
ਹੂੰ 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 ਹੂੰ
ਸੋ ਪਰ ਇੱਥੇ ਚਲੋ ਇਹ ਨਹੀਂ ਹੋਇਆ ਕਿ ਹਾਂ ਬਿਲਕੁਲ ਜੀ, ਉਹ ਕਹਿੰਦੇ ਕਿ ਅਦਾਲਤ 'ਚ ਜਦੋਂ ਲੈਬ 'ਚੋਂ ਸਾਬਤ ਹੋ ਗਿਆ ਤੇ ਮਾਣਯੋਗ ਅਦਾਲਤ ਨੇ ਫਿਰ ਚੰਗੀਆਂ ਝਾੜਾਂ ਮਾਰੀਆਂ।
ਹੂੰ
ਔਰ ਕਿਉਂਕਿ ਉਸ ਨੇ ਫਿਰ ਪਟੀਸ਼ਨ ਪਾਈ ਸੀ ਕਿ ਮੈਂ ਤਾਂ ਜਬਰੀ ਅੰਦਰ ਰੱਖਿਆ ਗਿਆ, ਜ਼ਮਾਨਤ ਲਈ ਵੀ 3 3.5 ਮਹੀਨੇ ਬਾਅਦ ਵਾਰੀ ਆਈ।
ਜੀ।
ਸੋ ਉਸ ਤੋਂ ਬਾਅਦ ਫਿਰ ਅਦਾਲਤ ਨੇ ਕਿਹਾ ਕਿ ਵੀ ਇਹਦੇ ਲਈ 2 ਲੱਖ ਰੁਪਈਆ ਇਸ ਦੀ ਰਾਹਤ ਰਾਸ਼ੀ, ਤੇ ਉਹਦੇ ਵਿੱਚੋਂ 50% ਉਹ ASI ਦੀ ਤਨਖਾਹ ਚੋਂ ਵਸੂਲਿਆ ਜਾਵੇ ਜਿਹਨੇ ਇਹ ਝੂਠੀ ਕਾਰਵਾਈ ਕਰਾਈ।
ਹੂੰ ਜੀ।
ਸੋ ਇਸ ਲਈ ਕੀ ਪੰਜਾਬ ਨੇ ਆਪਣਾ ਢੰਗ ਤਰੀਕਾ ਵਰਤਣਾ ਹੀ ਨਹੀਂਗਾ। ਆਹ ਤਾਂ ਚਲੋ ਇੱਕ ਹੋਰ ਗੱਲ ਆ, ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਡਰਾਈਵਰ ਕੰਡਕਟਰ ਸਰਕਾਰੀ ਬੱਸ ਆਪਣਾ ਡਿਊਟੀ ਪੂਰੀ ਕਰਕੇ ਪੰਪ ਤੇ ਖੜੀ ਕਰਕੇ ਸਾਹਮਣੇ ਰੋਟੀ ਖਾਣ ਚਲੇ ਗਏ ਤੇ ਆਉਂਦਿਆਂ ਨੂੰ ਉਹਦੀ ਬੱਸ ਚੋਰੀ ਹੋ ਗਈ।
ਹੂੰ ਹੂੰ
ਆਹ ਤਾਜ਼ੀ ਘਟਨਾ ਇਹ ਵੀ।
ਅੱਛਾ ਜੀ।
ਉਹ ਜਿਹੜੇ ਬੰਦੇ ਨੇ ਬੱਸ ਚੋਰੀ ਕੀਤੀ, ਉਹ ਪਿਛਲੇ ਕੁਝ ਦਿਨਾਂ ਤੋਂ ਸਰਕਾਰੀ ਬੱਸਾਂ ਦੇ ਵਿੱਚੋਂ ਨਾ GPS ਤੇ ਬੈਟਰੀਆਂ ਚੋਰੀ ਕਰਦਾ ਸੀ, ਤੇ ਬੈਟਰੀਆਂ ਚੋਰੀ ਕਰਦੇ ਕਰਦੇ ਇਹਦੀ ਹਿੰਮਤ ਦੇਖੋ ਇੰਨੀ ਵੱਧ ਗਈ, ਬੱਸ ਚੋਰੀ ਕਰਕੇ ਲੈ ਗਿਆ।
ਹੂੰ ਹੂੰ
ਅਸਲ 'ਚ ਜਦੋਂ ਉਹ ਬੈਟਰੀਆਂ ਚੋਰੀਆਂ ਕਰਦੇ ਮਾਮਲੇ 'ਚ ਫੜਿਆ ਗਿਆ ਤੇ ਥਾਣੇ 'ਚ ਉਹਦੀ ਸ਼ਿਕਾਇਤ ਜਾਣ ਲੱਗੀ ਤਾਂ ਪਤਾ ਲੱਗਾ ਕਿ ASI ਦਾ ਹੀ ਮੁੰਡਾ ਇੱਕ ਦਾ।
ਓ।
ਤੇ ਇਸ ਲਈ ਥਾਣੇ ਵਾਲਿਆਂ ਨੇ ਮਾਮਲਾ ਰਫਾ ਦਫਾ ਕਰਾਤਾ ਤੇ ਉਹਨੂੰ ਲੱਗਿਆ ਲੈ ਮੇਰੀ ਬਾਪੂ ਤਾਂ ਇੰਨੀ ਚੜਾਈ ਆ, ਜੇ ਮੈਨੂੰ ਬੈਟਰੀਆਂ ਤੇ ਕਿਸੇ ਨੇ ਫੜਿਆ ਸ਼ਾਇਦ ਬੱਸ ਚੋਰੀ ਤੇ ਵੀ ਨਹੀਂ ਫੜੂਗਾ। ਉਹ ਡਰਾਈਵਰ ਕੰਡਕਟਰ ਰੋਟੀ ਖਾ ਕੇ ਤੇ ਜਾਨੂੰ ਬੱਸ ਚੋਰੀ ਸੀ। ਉਹ ਸੀਸੀਟੀਵੀ ਕੈਮਰਿਆਂ 'ਚੋਂ ਫਰੋਲਿਆ ਤੇ ਜਦੋਂ ਬੰਦਾ ਪਤਾ ਲੱਗਿਆ ਤੇ ਬੰਦਾ ਉਹ ਹੈ, ਤੇ ਹੁਣ ਉਹ ਬੱਸ ਮਿਲ ਗਈ ਹੈ ਜੀ। ਸੋ ਆਹ ਤਾਂ ਮਤਲਬ ਕਿ ਸਾਡੇ ਪੁਲਿਸ ਦਾ, ਪੁਲਿਸ ਦੇ ਪਰਿਵਾਰਾਂ ਦਾ ਇਹ ਵਿਵਹਾਰ ਹੈ।
ਹੂੰ
ਅਸੀਂ ਗਰੰਟਡ ਮੰਨ ਲੈਂਦੇ ਹਾਂ ਕਿ ਹਾਂ ਕਿ ਸਾਡੀ ਖਾਕੀ ਵਰਦੀ ਦਾ ਇਹ ਧੌਂਸ ਹੈ। ਉਹ ਸੇਵਾਦਾਰ ਸੇਵਾਦਾਰ ਵਾਲੀ ਡਿਊਟੀ ਨਿਭਾਉਣੀ ਚਾਹੀਦੀ ਹੈ,
ਹੂੰ ਤੇ ਉਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ ਕਿ ਕੁਝ ਵਿਅਕਤੀਆਂ ਵੱਲੋਂ ਤੇ ਉਹਨਾਂ ਵੱਲੋਂ ਕੀਤੇ ਜਿਹੜੇ ਕੋਈ ਇਸ ਤਰ੍ਹਾਂ ਦੇ ਗਲਤ ਕਾਰਨਾਮੇ ਨੇ, ਉਹ ਸਾਰਿਆਂ ਵਾਸਤੇ ਸਮੱਸਿਆ ਪੈਦਾ ਕਰਦੇ ਨੇ। ਚੰਗਾ ਕੰਮ ਕਰਨ ਵਾਲਾ ਵੀ ਉਹ ਵੀ ਉਸੇ ਰੰਗ ਦੇ ਵਿੱਚ ਰੰਗਿਆ ਜਾਂਦਾ।
ਪੈਦਾ ਕਰ ਦੇਣਾ ਬਿਲਕੁਲ ਰੰਗਿਆ ਜਾਂਦਾ, ਉਹਦਾ ਨਾਂ ਆ ਜਾਂਦਾ ਉਸੇ 'ਚ।
ਹੂੰ ਹਾਂ, ਬਸ ਬਸ ਬਸ, ਬਿਲਕੁਲ।
ਇੱਕ ਲਿਬੜੀ ਮੈਸ ਫਿਰ ਸਾਰਿਆਂ ਨੂੰ ਲਬੇੜਦੀ ਹੈ।
ਦੀਪਕ ਜੀ, ਜੌਰਜੀਆ ਜਿਹੜਾ ਕਿ ਯੂਰਪ ਤੇ ਏਸ਼ੀਆ ਦੇ ਵਿਚਕਾਰ ਮੁਲਕ ਹੈ, ਸਾਬਕਾ ਸੋਵੀਅਤ ਰਸ਼ੀਆ ਦਾ ਹਿੱਸਾ ਹੋਇਆ ਕਰਦਾ ਸੀ, ਉੱਥੇ ਪਿਛਲੇ ਸਮੇਂ ਦੇ ਵਿੱਚ ਭਾਰਤ ਤੋਂ ਪੰਜਾਬੀ ਬਹੁਤ ਗਏ ਨੇ ਜੀ। ਉੱਥੇ ਖੇਤੀਬਾੜੀ ਦਾ ਕੰਮ, ਵੱਡੇ ਫਾਰਮਜ਼ ਉੱਥੇ ਪੰਜਾਬੀ ਉਹਦੇ ਮਾਲਕ ਨੇ। ਪਰ ਉੱਧਰੋਂ ਇੱਕ ਬੜੀ ਮੰਦਭਾਗੀ ਖਬਰ ਆ ਰਹੀ ਹੈ ਜੀ, ਉੱਥੇ ਕਿਸੇ ਮਾਊਂਟੇਨ ਰਿਜ਼ੋਰਟ 'ਤੇ ਘਟਨਾ ਵਾਪਰੀ ਆ ਤੇ 12 ਮੌਤਾਂ ਹੋਈਆਂ ਨੇ ਜੀ। ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਦਾ ਮਾਮਲਾ ਇਹ।
ਬੜੀ ਮੰਦਭਾਗੀ ਖਬਰ ਹੈ ਇਹ, ਲੰਘੇ ਸ਼ਨੀਵਾਰ ਦੀ ਖਬਰ ਹੈ ਜਿਹੜੀ ਕੱਲ ਸਾਹਮਣੇ ਆਈ ਸੀਗੀ।
ਹਾਂ।
ਸੋ ਜੌਰਜੀਆ ਦੇ ਵਿੱਚ ਮਤਲਬ ਕਿ ਭਾਰਤੀਆਂ ਦਾ ਹੀ ਉਹ ਰੈਸਟੋਰੈਂਟ ਹੈ, ਭਾਰਤੀ ਉਸ ਨੂੰ ਰਨ ਕਰਦੇ ਨੇ ਔਰ ਇਹ ਉੱਥੋਂ ਦੀ ਰਾਜਧਾਨੀ ਤੋਂ 120 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਹੈ।
ਅੱਛਾ ਜੀ।
ਤੇ ਉੱਥੇ ਮਤਲਬ ਕਿ ਇੱਕ ਵਿਅਕਤੀ, 12 ਬੰਦਿਆਂ ਦੀ ਮੌਤ ਹੋਈ ਹੈ, ਉਹਦੇ ਵਿੱਚ ਇੱਕ ਵਿਅਕਤੀ ਜੌਰਜੀਆ ਦਾ ਤੇ 11 ਆਪਣੇ ਪੰਜਾਬੀ ਦੱਸੇ ਜਾ ਰਹੇ ਨੇ।
ਅੱਛਾ ਜੀ।
ਤੋ ਜਿਹੜੇ ਕਿ ਲਗਭਗ ਸਾਰੇ ਮਤਲਬ ਕਿ ਜੇ ਮੈਂ ਐਵਰੇਜ ਕੱਢਾਂ ਤਾਂ ਮੇਰਾ ਖਿਆਲ 30-32 ਸਾਲ ਦੀ ਉਮਰ ਬਣਦੀ ਹੈ। ਉਹਦੇ ਵਿੱਚ ਨਨਾਣ ਭਰਜਾਈ ਵੀ ਨੇ, ਉਹਦੇ ਵਿੱਚ ਪਤੀ ਪਤਨੀ ਵੀ ਨੇ ਤੇ ਉਹਨਾਂ ਦੀ ਸਾਲਗਿਰਾ ਸੀ ਇੱਕ ਅੱਧੇ ਦਿਨ ਤੱਕ ਹੀ, ਤੇ ਇੱਕ ਬੱਚੇ ਦਾ 26ਵਾਂ ਜਨਮ ਦਿਨ ਸੀ, ਉਹ ਰਾਤ ਨੂੰ ਮਾਂ ਨੂੰ ਵੀਡੀਓ ਕਾਲ ਕਰਕੇ ਸੁੱਤਾ ਤੇ ਸਵੇਰੇ ਉੱਠਿਆ ਹੀ ਨਹੀਂਗਾ।
ਹੂੰ ਹੂੰ
ਬਹੁਤ ਮੰਦਭਾਗੀ ਪੀੜਦਾਇਕ ਖਬਰ ਹੈ। ਉਹਦਾ ਕਾਰਨ ਦੱਸਿਆ ਜਾ ਰਿਹਾ ਕਿ ਸਰਕਾਰ ਦੇ ਹਵਾਲੇ ਨਾਲ ਵੀ ਤੇ ਉੱਥੋਂ ਦੇ ਨੇੜਲਿਆਂ ਦੇ ਹਵਾਲੇ ਨਾਲ ਵੀ ਜਿਹੜੀ ਮੀਡੀਆ 'ਚ ਖਬਰ ਆ ਰਹੀ ਹੈ ਕਿ ਉੱਥੇ ਰਾਤ ਨੂੰ ਕੱਟ ਲੱਗਾ ਬਿਜਲੀ ਦਾ ਤੇ ਉਹ ਸਰਦੀ ਬਹੁਤ ਹੈ, ਠੰਡ ਬਹੁਤ ਹੈ, ਇਸ ਲਈ ਉਹ ਸਾਰਾ ਕੁਝ ਬੰਦ ਕਰਕੇ ਸੁੱਤੇ ਹੋਏ ਸੀਗੇ, ਹੈਨਾ, ਖਿੜਕੀਆਂ ਦਰਵਾਜ਼ੇ ਜਿਵੇਂ ਪੂਰੇ ਬੰਦ ਨੇ।
ਹੂੰ ਹੂੰ ਅੱਛਾ ਜੀ।
ਤੇ ਪਰ ਉਹ ਜਦੋਂ ਕੱਟ ਲੱਗਾ ਤਾਂ ਪਾਵਰ ਕੱਟ ਲੱਗਣ ਦੇ ਨਾਲ ਜਨਰੇਟਰ ਆਪਣੇ ਆਪ ਸਟਾਰਟ ਹੋ ਗਿਆ ਤੇ ਉਹ ਜਨਰੇਟਰ ਸਟਾਰਟ ਹੋਣ ਨਾਲ ਉਹਦੀ ਗੈਸ ਸ਼ਾਇਦ ਉੱਥੇ ਕੋਈ ਲੀਕ ਹੋਈ ਹੈ ਜਾਂ ਉਹਦਾ ਧੂੰਆਂ ਅੰਦਰ ਇਕੱਠਾ ਹੋਇਆ, ਕੁਝ ਇਸ ਕਾਰਨ ਨੂੰ ਮੰਨਿਆ ਜਾ ਰਿਹਾ ਕਿ ਉਹ ਕਾਰਨਾਂ ਦੇ ਚੱਲਦਿਆਂ ਉਹ ਸੁੱਤੇ ਹੀ ਰਹਿ ਗਏ।
ਹੂੰ
ਮਤਲਬ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ।
ਹੂੰ
ਜਿਵੇਂ ਗੱਡੀ 'ਚ ਲੋਕ ਏਸੀ ਲਾ ਕੇ ਕਈ ਵਾਰ ਅੱਧਾ ਪੌਣਾ ਘੰਟਾ ਬੈਠੇ ਰਹਿੰਦੇ ਨੇ ਤੇ ਹੌਲੀ ਹੌਲੀ ਉਹ ਨੀਂਦ ਵਾਲੀ ਮੁਦਰਾ ਚਲੇ ਜਾਂਦੇ ਨੇ, ਜਾਂ ਅੱਗੇ ਆਪਣੇ ਘਰਾਂ ਦੇ ਵਿੱਚ ਬਜ਼ੁਰਗ ਭੱਠੀ ਬਾਲ ਲੈਂਦੇ ਸੀ ਅੰਦਰ ਤਸਲੇ 'ਚ ਗੋਹੇ ਪਾ ਕੇ ਰੱਖ ਕੇ ਦਰਵਾਜ਼ਾ ਭਿੜ ਲਓ, ਤਾਂ ਉਹ ਗੈਸ ਨਾਲ ਵੀ ਹਾਦਸੇ ਹੁਣ ਵੀ ਵਾਪਰ ਜਾਂਦੇ ਨੇ ਉਹ ਕਈ ਥਾਵਾਂ ਤੇ ਉਹ ਘਟਨਾਵਾਂ।
ਜੀ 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 ਜੀ। ਉਹ ਗੀਜ਼ਰ ਨਾਲ ਹੁੰਦਾ ਆ।
ਉਸੇ ਤਰ੍ਹਾਂ ਦੀ ਇੱਕ ਘਟਨਾ ਨੂੰ ਮੰਨਿਆ ਜਾ ਰਿਹਾ।
ਹੂੰ ਹੂੰ
ਹਾਂ ਬਿਲਕੁਲ, ਤੇ ਉਸ ਤਰ੍ਹਾਂ ਗੀਜ਼ਰ ਨਾਲ, ਗੈਸ ਗੀਜ਼ਰ ਨਾਲ ਵੀ ਇਹ ਘਟਨਾਵਾਂ ਵਾਪਰਦੀਆਂ ਨੇ। ਆ ਦੋ ਬੱਚੀਆਂ ਹਾਲ ਹੀ ਦੇ ਵਿੱਚ ਭਾਰਤ ਦੇ ਵਿੱਚ ਦੋ ਸਕੀਆਂ ਭੈਣਾਂ, ਛੋਟੀਆਂ ਛੋਟੀਆਂ ਬੱਚੀਆਂ ਜਿਹਨਾਂ ਦੇ ਮਾਂ ਪਿਓ ਬਾਹਰ ਸੀ, ਆਪਣੇ ਦਾਦਾ ਦਾਦੀ ਕੋਲ ਰਹਿੰਦੇ ਸੀ, ਕੱਲ੍ਹ ਪਰਸੋਂ ਦੀ ਉਹ ਘਟਨਾ, ਉਹ ਦੋਏ ਬਾਥਰੂਮ ਦੇ ਵਿੱਚ।
ਹਾਂਜੀ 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 ਹਾਂ। ਹੂੰ।
ਉਸੇ ਤਰ੍ਹਾਂ ਇਹ ਮੰਨਿਆ ਜਾ ਰਿਹਾ ਕਿ ਜਨਰੇਟਰ ਦਾ ਧੂੰਆਂ ਜਾਂ ਜਨਰੇਟਰ ਦੀ ਗੈਸ ਕਾਰਨ ਬਣੀ ਤੇ ਕਿ ਜਿਹਦੇ ਵਿੱਚ 11 ਪੰਜਾਬੀਆਂ ਦੀ ਮੌਤ ਹੋ ਗਈ। ਔਰ ਮੈਂ ਦੇਖ ਰਿਹਾ ਸੀਗਾ ਕਿ ਸਮੀਰ ਕੁਮਾਰ ਨਾਮ ਦਾ ਮੁੰਡਾ ਜਿਹਨੇ ਆਪਣਾ 26ਵਾਂ ਜਨਮ ਦਿਨ ਮਨਾਇਆ ਸੀਗਾ, ਹੈ ਨਾ, ਉਹ ਖੰਨੇ ਕੋਲ ਦਾ ਮੁੰਡਾ ਤੇ ਉਹ ਨਹੀਂ ਰਿਹਾ, ਹੈ ਨਾ। ਇਸੇ ਤਰ੍ਹਾਂ ਮਤਲਬ ਹਰਵਿੰਦਰ ਸਿੰਘ 26 ਸਾਲ ਦੀ ਉਮਰ ਹੈ, ਤਲਵੰਡੀ ਸਾਬੋ ਤੋਂ ਸੀਗਾ। ਇਸੇ ਤਰ੍ਹਾਂ ਜਿਹੜਾ ਹੋਟਲ ਦਾ ਮੈਨੇਜਰ ਸੀਗਾ ਬਰਿੰਦਰ ਸਿੰਘ, 33 ਸਾਲ ਉਮਰ ਹੈ, ਪਟਿਆਲੇ ਖੇਤਰ ਨਾਲ ਸੰਬੰਧ ਰੱਖਦਾ।
ਜੀ
ਸੰਦੀਪ ਸਿੰਘ ਤਰਨਤਾਰਨ ਨਾਲ ਸੰਬੰਧ ਰੱਖਦਾ, 34 ਸਾਲ ਦੀ ਉਮਰ ਸੀ। ਰਵਿੰਦਰ ਕੁਮਾਰ 45 ਸਾਲ ਉਮਰ ਹੈ ਤੇ ਇਹ ਜਲੰਧਰ ਖੇਤਰ ਦੇ ਨਾਲ ਸੰਬੰਧ ਰੱਖਦਾ ਸੀਗਾ। ਗੁਰਵਿੰਦਰ ਕੌਰ 29 ਸਾਲ ਦੀ ਉਮਰ ਸੀ, ਸੁਨਾਮ ਨਾਲ ਸੰਬੰਧ ਰੱਖਦੀ ਸੀ। ਅਮਰਿੰਦਰ ਕੌਰ 32 ਸਾਲ ਦੀ ਉਮਰ ਸੀ, ਰਾਜਪੁਰ ਨਾਲ ਸੰਬੰਧ ਰੱਖਦੀ ਸੀ। ਰਜਿੰਦਰ ਸਿੰਘ 34 ਸਾਲ ਸੁਨਾਮ ਤੋਂ ਸੀਗੇ। ਇਸੇ ਤਰ੍ਹਾਂ ਮਨਿੰਦਰ ਕੌਰ ਝੰਡਾ ਕਲਾਂ, ਗਗਨਦੀਪ ਸਿੰਘ 24 ਸਾਲਾ ਮੋਗੇ ਦੇ ਨਾਲ ਸੰਬੰਧ ਰੱਖਦੇ ਸੀਗੇ। ਤੇ ਇਹ ਮਤਲਬ ਮੈਂ ਜਦੋਂ ਦੇਖ ਰਿਹਾ ਕਿ ਸਾਰੇ ਕੋਈ 23 ਸਾਲ, ਕੋਈ 24 ਸਾਲ, ਕੋਈ ਤੇ ਇੱਕ ਵਿੱਚ 45 ਸਾਲ, ਮਤਲਬ ਇਹ ਸਾਰੇ ਚੰਗੇ ਭਵਿੱਖ ਦੀ ਆਸ ਨਾਲ, ਕਿਸੇ ਨੇ ਜ਼ਮੀਨ ਗਹਿਣੇ ਰੱਖ ਕੇ, ਕਿਸੇ ਨੇ ਕਿਸੇ ਹੀਲੇ ਵਸੀਲੇ ਕਰਕੇ ਕੋਈ, ਸੋ ਚੰਗੇ ਭਵਿੱਖ ਦੀ ਆਸ ਨਾਲ ਗਏ ਸੀਗੇ ਤੇ ਉੱਥੇ ਇਕੱਠੀਆਂ ਜਦੋਂ ਮਤਲਬ ਕਿ ਇਹ 12 ਮੌਤਾਂ ਹੁੰਦੀਆਂ, ਜਿਨ੍ਹਾਂ 'ਚ 11 ਪੰਜਾਬੀ ਦੱਸੇ ਜਾ ਰਹੇ ਨੇ।
ਜੀ ਜੀ ਜੀ। ਹੂੰ।
ਬਹੁਤ ਮੰਦਭਾਗੀ ਘਟਨਾ। ਸੋ ਛੋਟਾ ਜਿਹਾ ਕੋਈ ਕਾਰਨ ਵੀ ਕਿਵੇਂ ਜ਼ਿੰਦਗੀ ਖਤਮ ਦਾ ਕਾਰਨ ਬਣ ਜਾਂਦਾ।
ਜੀ ਜੀ ਜੀ।
ਉਹ ਇਸ ਲਈ ਹਰ ਸਮੇਂ ਸਾਨੂੰ ਅੱਜ ਦੀ ਇਸ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਖਾਸ ਕਰਕੇ ਸਹੂਲਤ ਕਦੋਂ ਤੁਹਾਡੇ ਲਈ ਮੁਸੀਬਤ ਬਣ ਜਾਵੇ, ਉਹਦੀ ਗੌਰ ਰੱਖਣ ਦੀ ਲੋੜ।
ਜਿਹੜੇ ਅਪਲਾਇੰਸਿਸ ਵਗੈਰਾ, ਭਾਵੇਂ ਦੇਖੋ ਭਾਵੇਂ ਕੋਲਾ ਬਲਦਾ ਹੋਵੇ ਜੀ, ਭਾਵੇਂ ਆਹ ਗੈਸ 'ਤੇ ਚੱਲਦਾ ਹੋਵੇ, ਜਾਂ ਈਵਨ ਜੇ ਲੱਕੜ ਵੀ ਬਲਦੀ ਹੈ ਨਾ, ਜਦੋਂ ਉਹਦੀ ਜਿਹੜੀ ਪੂਰੀ ਤਰ੍ਹਾਂ ਬਲਦੀ ਨਹੀਂ ਤੇ ਉਹਦੀ ਜਦੋਂ ਉਹਦੀ ਵੈਂਟੀਲੇਸ਼ਨ ਨਾ ਹੋਵੇ ਪ੍ਰੋਪਰ, ਹਵਾਦਾਰੀ ਨਹੀਂ ਹੁੰਦੀ, ਉਹ ਜਿਹੜੀ ਕਾਰਬਨ ਮੋਨੋਆਕਸਾਈਡ ਬਣਦੀ, ਨਾ ਇਹਦੀ ਕੋਈ ਗੰਧ ਆ, ਨਾ ਇਹਦਾ ਕੋਈ ਰੰਗ ਆ। ਇਹ ਜਦੋਂ ਇਨਹੇਲ ਕਰ ਲਓ, ਇਹ ਬੰਦਾ ਬੇਹੋਸ਼ ਹੋਈ ਜਾਂਦਾ, ਕਿਉਂਕਿ ਜਿਹੜੀ ਖੂਨ ਦੇ ਵਿੱਚ ਆਕਸੀਜਨ ਦੀ ਪ੍ਰਵਾਹ ਹੈ, ਉਹ ਪ੍ਰਵਾਹ ਉਹ ਮੁੱਕ ਜਾਂਦਾ, ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ ਤੇ ਬੰਦਾ ਸਾਇਲੈਂਟ ਕਿਲਰ ਹੈ ਜੀ, ਸਾਇਲੈਂਟ ਕਿਲਰ ਹੈ ਇਹ।
ਵਿਜੇ ਜੀ, ਜਿਹੜੇ ਲੋਕਾਂ ਨੇ ਕਿਸੇ ਸਮੇਂ ਘਰੇ ਚੁੱਲ੍ਹੇ ਬਾਲਦਿਆਂ ਹੋਇਆਂ ਸੀਖਾਂ ਦੀ ਡੱਬੀ ਬਾਲੀ ਹੋਊਗੀ ਨਾ, ਮਾਚਸ ਦੀ ਡੱਬੀ, ਉਹਨਾਂ ਨੂੰ ਅਹਿਸਾਸ ਹੋਊਗਾ ਕਿ ਕਈ ਵਾਰ ਤਿੱਲੀ ਬਾਲਣ ਲੱਗਿਆਂ ਵੀ ਜਦੋਂ ਤੁਸੀਂ ਨੇੜੇ ਕਰਕੇ ਬਾਲੋ ਨਾ, ਤਾਂ ਇੱਕ ਵਾਰ ਉਹਦੇ ਵਿੱਚੋਂ ਕੁਝ ਇਹੋ ਜਿਹਾ ਹੁੰਦਾ ਕਿ ਤੁਹਾਡੇ ਨੱਕ ਨੂੰ ਧਰੁੱਤੜੀ ਚੜ੍ਹ ਜਾਂਦੀ ਹੈ।
ਹੂੰ ਹੂੰ ਹੂੰ।
ਸੋ ਇੱਕ ਸਕਿੰਟ ਲਈ ਉਹ ਛੋਟੀ ਇੰਨੀ ਤੀਲੀ ਹੈ, ਤੇ ਜਦੋਂ ਵੱਡੇ ਪੱਧਰ ਤੇ ਉਹ ਗੈਸ ਦਾ ਬਿਲਕੁਲ ਤੁਸੀਂ ਕਹਿੰਦੇ ਹੋ ਕਿ ਨਾ ਉਹ ਦਿਖਦਾ ਤੇ ਨਾ ਉਹਦੀ ਸਮੈਲ ਆਉਂਦੀ ਹੈ ਤੇ ਉਹ ਬੰਦਾ, ਹਾਂ ਬਿਲਕੁਲ, ਇਹ ਬਹੁਤ ਖਤਰਨਾਕ।
ਜੀ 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 ਜੀ। ਸਮੈਲ ਵੀ ਨਹੀਂ ਹੈਗੀ। ਜੀ ਜੀ। ਕਾਰਬਨ ਮੋਨੋਆਕਸਾਈਡ, ਤਾਈਓ ਜਿਹੜੇ ਚੁੱਲ੍ਹੇ ਹੁੰਦੇ ਸੀ ਹਮੇਸ਼ਾ ਬਾਹਰ ਹੁੰਦੇ ਸੀ, ਤੰਦੂਰ ਜਦੋਂ ਵੀ ਲੱਗਦਾ ਬਾਹਰ ਲੱਗਦਾ, ਤਾਂ ਕਿ ਉਹਦੀ ਹਵਾਦਾਰੀ ਬਣੀ ਰਵੇ।
ਬਾਹਰ ਹੁੰਦੇ ਸੀ, ਬਾਹਰ ਲੱਗਦਾ। ਹਾਂ ਹਾਂ ਬਿਲਕੁਲ ਬਿਲਕੁਲ, ਇਹ ਉਹੀ ਨੀਗਾ।
ਜੀ।
ਉਹ ਜਿਹੜੇ ਤੁਹਾਡੇ ਕੈਨੇਡਾ ਵਗੈਰਾ ਦੇ ਵਿੱਚ ਵੀ ਉਹ ਬਾਰਬੀਕਿਊ ਟਾਈਪ ਜਿਹੜੇ ਹੁੰਦੇ ਨੇ, ਉਹ ਇਸੇ ਵਾਲੇ ਹੁੰਦੇ ਨੇ ਕਿ ਬਾਹਰ ਹੀ ਰੱਖੋ।
ਸਾਰੇ ਬਾਹਰ ਨੇ। ਈਵਨ ਹਾਂ ਜਿਹੜੇ ਬਾਕੀ ਦੇ, ਬਿਲਕੁਲ, ਜਿਹੜੇ ਬਾਕੀ ਦੇ ਹੀਟਰਸ ਨੇ ਜਿਹੜੇ ਘਰ ਦੇ ਅੰਦਰ ਉਹ ਫਰਨਿਸ ਵਗੈਰਾ ਵੀ ਲੱਗੀ, ਉਹਦੀ ਪ੍ਰੋਪਰ ਵੈਂਟੀਲੇਸ਼ਨ ਹੈ ਜੀ, ਹਵਾਦਾਰੀ ਆ, ਕਿਉਂਕਿ ਜੇ ਉਹਦੀ ਵੈਂਟੀਲੇਸ਼ਨ ਨਹੀਂ ਹੋਵੇਗੀ, ਜਿੱਥੇ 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 ਈਵਨ ਜਿਹੜਾ ਆਪਾਂ ਗੈਸ ਦਾ ਚੁੱਲ੍ਹਾ ਵੀ ਬਾਲਦੇ ਹਾਂ ਜੀ, ਗੈਸ ਦਾ ਚੁੱਲ੍ਹਾ ਬਾਲ ਕੇ ਕਈ ਵਾਰੀ ਬੰਦਾ ਐਗਜ਼ੌਸਟ ਨਹੀਂ ਔਨ ਕਰਦਾ, ਕਿਉਂ ਪਰ ਗੈਸ ਦਾ ਚੁੱਲ੍ਹਾ ਬਾਲ ਕੇ ਐਗਜ਼ੌਸਟ ਔਨ ਕਰਨਾ ਜ਼ਰੂਰੀ ਹੈ, ਕਿਉਂਕਿ ਉਹ ਵੀ ਕਾਰਬਨ ਮੋਨੋਆਕਸਾਈਡ ਉਤਪੰਨ ਕਰਦਾ।
ਇਹਦਾ ਮਤਲਬ ਹੈ ਕੋਈ ਹਾਂ ਵੈਂਟੀਲੇਸ਼ਨ। ਹਾਂ ਹਾਂ, ਮੋਨੋਆਕਸਾਈਡ, ਬਿਲਕੁਲ ਬਿਲਕੁਲ ਬਿਲਕੁਲ, ਇਹੀ ਹੈ।
ਜੀ ਜੀ ਦੀਪਕ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ, ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ ਬਾਈ, ਸਤਿ ਸ਼੍ਰੀ ਅਕਾਲ।
Thank you.